ਤੇ ਅੱਜ ਦੇ ਟਾਈਮ ਤੇ ਮੈਨੂੰ ਲੱਗਦਾ ਜੇ ਘਰੇ ਪਿੰਨੀਆਂ ਬਣਦੀਆਂ ਹੈ ਤੇ ਹੋਰ ਛੱਡੋ, ਨਵੇਂ ਵਿਆਹੇ ਕਪਲ ਨੂੰ ਵੀ ਤੇ ਬੱਚਿਆਂ ਨੂੰ ਖਵਾਉਣੀਆਂ it's to difficult, ਬਹੁਤ ਮੁਸ਼ਕਿਲ ਹੈ, ਕਿਉਂਕਿ ਉਹਨਾਂ ਦਾ ਜਿਹੜਾ ਲਗਾਵ ਹੈ ਇਹ Maggi, Kurkure, Lay's, cold drink, ਸਭ ਸੈਚੂਰੇਟਿਡ ਫੈਟ ਵੱਲ ਜ਼ਿਆਦਾ ਉਹਨਾਂ ਦਾ ਧਿਆਨ ਹੈ। ਤੇ ਥੋੜਾ ਬਹੁਤ ਐਕਸਰਸਾਈਜ਼ ਜਾਂ ਜਿਮ ਜੁਆਇਨ ਕਰਨ ਜਾਂ ਕੋਈ ਘਰ ਦੇ ਕੰਮ ਆਪਣੇ ਤਰੀਕੇ ਨਾਲ ਕਰਨੇ ਸ਼ੁਰੂ ਕਰਨ। ਸਰ, ਇਹ ਸਰ ਐਂਡੋਮੈਟਰੀਓਮਾ ਹੈ, ਇਸ ਨੂੰ ਇਹਦੀ ਮਿਡਲ ਲੇਅਰ ਦੇ ਵਿੱਚ ਰਸੋਲੀਆਂ ਪਈਆਂ। ਅਗਰ ਮੇਲ ਦਾ ਸਪਰਮ ਕੁਆਂਟੀਟੇਟਿਵ ਨਹੀਂ ਹੋਏਗਾ, ਉਹਦੀ ਕੁਆਲਿਟੀ ਅੱਛੀ ਨਹੀਂ ਹੋਏਗੀ, ਮੋਰਫੋਲੋਜੀ ਅੱਛੀ ਨਹੀਂ ਹੋਏਗੀ ਔਰ ਲੇਡੀਜ਼ ਦਾ AMH ਬਹੁਤ ਡਾਊਨ ਹੋਏਗਾ, ਤਾਂ ਆਬਵੀਅਸ ਹੈ ਅਗਰ ਪ੍ਰੈਗਨੈਂਸੀ ਹੋ ਵੀ ਜਾਂਦੀ ਹੈ ਤਾਂ ਉਹ ਮਿਸਕੈਰੇਜ ਦੇ ਚਾਂਸ ਕਾਫੀ ਹੱਦ ਤੱਕ ਬਣੇ ਰਹਿੰਦੇ। ਨਵੇਂ ਵਿਆਹੇ ਜੋੜੇ ਮੈਰਿਜ ਤੋਂ ਬਾਅਦ ਨੈਚੁਰਲ ਆਪਣੀ ਲਾਈਫ ਜਿਉਂਦੇ ਸੀਗੇ ਤੇ ਸਰ ਗਿਣਤੀ ਨਹੀਂ ਸੀ ਹੁੰਦੀ। ਕਹਿੰਦੇ ਸੀ ਜੀ ਫਿਰ ਕਨਸੀਵ ਹੋ ਗਿਆ, ਬੱਚੇ ਤਾਂ ਪਹਿਲਾਂ ਤਿੰਨ ਸੀਗੇ ਆਪਣੇ, ਹੁਣ ਚੌਥਾ ਵੀ ਹੋ ਗਿਆ। ਫਿਰ ਕਹਿੰਦੇ ਚਲੋ ਮਾਲਕ ਦੀ ਦੇਣ ਹੈ, ਕੋਈ ਨਹੀਂ, ਚਾਰ ਹੋ ਗਏ, ਪੰਜ ਹੋ ਗਏ। ਸਰ, ਸਾਡੇ ਦਾਦਿਆਂ ਪੜਦਾਦੇ ਦੇ ਟਾਈਮ ਤੇ ਤਾਂ 12 12 ਹੁੰਦੇ ਸੀਗੇ ਜੀ, ਹਨਾ ਜੀ, ਇੱਥੋਂ ਤੱਕ ਪਹੁੰਚਦੇ ਸੀ। ਦੇਖੋ, ਤਿੰਨ ਤਰ੍ਹਾਂ ਦੇ ਟ੍ਰੀਟਮੈਂਟਸ, ਉਹਨਾਂ ਨੇ ਡਾਕਟਰ ਤੇ ਜਾਣਾ ਔਰ ਅੱਜ ਦੇ ਟਾਈਮ ਤੇ ਨਾਰਮਲ ਹਸਪੀਟਲਸ ਘੱਟ ਤੇ IVF centres ਜ਼ਿਆਦਾ ਹੈ, ਨੋ ਡਾਊਟ, ਹੈ ਨਾ? ਇਹ ਤੁਹਾਨੂੰ ਵੀ ਮੰਨਣੀ ਪਏਗੀ ਗੱਲ ਤੇ ਮੈਨੂੰ ਵੀ ਮੰਨਣੀ ਪਏਗੀ। ਜਿਸ ਤਰ੍ਹਾਂ ਜਿਸ ਤਰ੍ਹਾਂ ਏਜ ਵੱਧਦੀ ਹੈ, ਕੁਝ ਫੈਕਟਰ ਇਦਾਂ ਹੁੰਦੇ ਆ ਸਰ, ਏਜ ਵਧਣ ਦੇ ਹਿਸਾਬ ਨਾਲ ਤੁਹਾਨੂੰ ਪਤਾ ਇਹ ਮਸ਼ੀਨਰੀ ਹੈ, ਹਨਾ, ਤਾਂ ਇਸ ਨੂੰ ਸਾਨੂੰ ਫਿਊਲ ਤਾਂ ਦੇਣਾ ਪਏਗਾ। ਅਸੀਂ ਜਦੋਂ ਫਿਊਲ ਦੇਣਾ, fuel in the sense means 30 ਜਾਂ 35 ਏਜ ਸਾਡੀ ਹੋ ਗਈ। ਸਰ, ਇਸ ਦੇ ਵਿੱਚ ਅਗਰ ਤੋਂ ਹੈਲਦੀ ਡਾਈਟ ਲੈ ਰਹੇ ਹੈਗੇ ਆ ਤਾਂ ਐਟ ਲੀਸਟ 5 ਔਰ 6 ਮੰਥ ਦਾ ਗੈਪ ਉਹਨਾਂ ਨੂੰ ਰੱਖਣਾ ਹੀ ਚਾਹੀਦਾ ਆ, ਕਿਉਂਕਿ ਕਿਤੇ ਤਾਂ ਸਰ ਜਿਹੜਾ ਫੀਮੇਲ ਦੀ ਰਿਪਰੋਡਕਟਿਵ ਆਰਗਨਸ ਹੈ, ਉਹਨਾਂ ਦਾ ਯੂਟਰਸ ਹੈ, ਇਹ ਫਸਟ ਟਾਈਮ ਤੇ ਜਿੰਨਾ ਨੈਚੁਰਲ ਹੋਏਗਾ, ਫਸਟ ਡਿਲੀਵਰੀ ਤੋਂ ਬਾਅਦ ਇਹ ਲੂਜ਼ ਹੋ ਜਾਂਦਾ ਆ ਸਰ, ਤੇ ਆਬਵੀਅਸ ਹੈ ਲੇਡੀਜ਼ ਦੀ ਸਟਮਕ ਤੇ ਚਰਬੀ ਵੀ ਉਨੀ ਬਣ ਜਾਂਦੀ ਹੈ, ਕਿਉਂਕਿ ਪਹਿਲੇ ਟਾਈਮ ਤੇ ਉਹਨਾਂ ਨੇ ਜਦੋਂ ਕੰਸੈਪਸ਼ਨ ਕੀਤੀ ਤਾਂ 9 ਮਹੀਨੇ ਸਰ ਇਹ ਦੂਸਰਾ ਜਨਮ ਹੈ ਲੇਡੀ ਦਾ, ਤਾਂ ਉਹ ਜਿਹੜੀਆਂ ਮਤਲਬ ਜੋ ਵੀ ਕਮੀਆਂ ਹੈ ਉਹ ਤੇ ਆਣੀਆਂ ਆਣੀਆਂ ਹੈਗੀਆਂ, ਪਰ ਸਾਨੂੰ 6 ਮੰਥ ਐਟ ਲੀਸਟ ਬਾਡੀ ਨੂੰ ਰਿਜੂਵੀਨੇਟ ਕਰਨਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਸਾਨੂੰ ਪਲਾਨ ਕਰਨਾ ਚਾਹੀਦਾ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮਦਰਦ ਟੀਵੀ ਦੇ ਖਾਸ ਪ੍ਰੋਗਰਾਮ ਹੈਲਥ ਟਾਕ ਨਾਲ ਤੁਸੀਂ ਜੁੜੇ ਹੋਏ ਹੋ। ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ ਉਹਨਾਂ ਜੋੜਿਆਂ ਦੀ ਜੋ ਕਿ ਔਲਾਦ ਦਾ ਸੁੱਖ ਪ੍ਰਾਪਤ ਨਹੀਂ ਕਰ ਸਕਦੇ। ਹਾਲਾਂਕਿ ਬਹੁਤ ਸਾਰੇ ਰੀਜ਼ਨ ਹੈਗੇ ਨੇ ਇਸ ਦੇ ਪਿੱਛੇ, ਕਿਉਂਕਿ ਹਰ ਇੱਕ ਦਾ ਜਿਹੜਾ ਸੁਪਨਾ ਹੁੰਦਾ ਕਿ ਉਸ ਦਾ ਵੰਸ਼ ਅੱਗੇ ਵਧੇ, ਉਹਨਾਂ ਦੇ ਘਰ ਵੀ ਕਿਲਕਾਰੀਆਂ ਗੂੰਜਣ, ਪਰ ਬਹੁਤ ਸਾਰੇ ਜੋੜੇ ਕਾਫੀ ਸਮੇਂ ਤੋਂ ਟਰਾਈ ਕਰਦੇ ਨੇ, ਬੇਬੀ ਕਨਸੀਵ ਨਹੀਂ ਹੋ ਪਾਉਂਦਾ ਜਾਂ ਫਿਰ ਕਨਸੀਵ ਹੋਣ ਤੋਂ ਬਾਅਦ ਅਚਾਨਕ ਮਿਸਕੈਰੇਜ ਹੋ ਜਾਂਦਾ ਹੈ। ਇਸ ਦੇ ਪਿੱਛੇ ਦੇ ਅਸਲ ਕਾਰਨ ਕੀ ਹੈਗੇ ਨੇ, ਇਸ ਸੰਬੰਧੀ ਵਿਸਥਾਰ ਦੇ ਵਿੱਚ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰੇਮ ਆਯੁਰਵੇਦਾ ਦੇ ਜਿਹੜੇ ਕਿ ਮਾਹਰ ਹੈਗੇ ਨੇ, SNO gynaecology doctor Harmeet Kaur ਮੌਜੂਦ ਹੈਗੇ ਨੇ, ਜੋ ਕਿ ਪੀੜ੍ਹੀ ਦਰ ਪੀੜ੍ਹੀ ਆਯੁਰਵੇਦਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਅਤੇ ਇਹਨਾਂ ਤੋਂ ਟ੍ਰੀਟਮੈਂਟ ਕਰਵਾ ਕੇ ਬਹੁਤ ਸਾਰੇ ਇੱਦਾਂ ਦੇ ਜੋੜੇ ਹੈਗੇ ਨੇ ਜੋ ਕਿ ਸੰਤਾਨ ਦੀ ਪ੍ਰਾਪਤੀ ਕਰ ਚੁੱਕੇ ਨੇ। ਸਭ ਤੋਂ ਪਹਿਲਾਂ ਮੈਮ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਧੰਨਵਾਦ ਸਰ ਤੁਹਾਡਾ ਵੀ ਔਰ ਮੇਰੇ ਦਰਸ਼ਕਾਂ ਦਾ ਵੀ, ਜੋ ਬਹੁਤ ਮੇਰੇ ਪਿਛਲੇ 24 ਇਅਰਸ 'ਚ ਬਹੁਤ ਫਾਇਦਾ ਲੈ ਚੁੱਕੇ ਹੈਗੇ ਆ ਮੇਰੀਆਂ ਦਸੀਆਂ ਹੋਮ ਰੈਮੇਡੀਜ਼ ਦੇ ਨਾਲ, ਤੇ congress ਉਹਨਾਂ ਕਪਲ ਨੂੰ ਜਿਹੜੇ ਬੇਬੀ ਵੀ ਆਪਣੀ ਗੋਦੀ 'ਚ ਖਿਲਾ ਰਹੇ ਆ।
ਸੋ ਮੈਮ, ਸਭ ਤੋਂ ਪਹਿਲਾ ਸਵਾਲ ਕਿ ਆਖਰਕਾਰ ਕੀ ਵਜ੍ਹਾ ਹੈਗੀ ਹੈ, ਅੱਜ ਦਾ ਲਾਈਫ ਸਟਾਈਲ ਚੇਂਜ ਹੋ ਚੁੱਕਿਆ ਹੈ ਕਿ ਬੇਬੀ ਕਨਸੀਵ ਦੇ ਵਿੱਚ ਦਿੱਕਤ ਆ ਰਹੀ ਹੈ, ਜਾਂ ਫਿਰ ਕਨਸੀਵ ਹੋ ਜਾਂਦਾ ਹੈ, ਅਚਾਨਕ ਮਿਸਕੈਰੇਜ ਹੋ ਜਾਂਦਾ ਹੈ, ਇਸ ਦੇ ਪਿੱਛੇ ਦਾ ਕੀ ਕਾਰਨ ਹੈ ਜੋ ਸਭ ਤੋਂ ਅਹਿਮ ਹੈ?
ਜਿਵੇਂ ਕਿ ਸਰ ਅਸੀਂ ਅੱਜ ਕੰਟੈਂਟ ਲਿਆ ਹੈ ਮਿਸਕੈਰੇਜ, ਰੀਕਰੈਂਟ ਮਿਸਕੈਰੇਜਸ ਦੇ ਕੀ ਕਾਜ਼ਸ ਹੈਗੇ ਹੈ, ਪਰ ਅਸੀਂ ਉਸ ਤੋਂ ਪਹਿਲੇ ਗੱਲ ਕਰੀਏ ਕਿ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਰੀਜ਼ਨ ਹੈ, ਅਗਰ ਅਸੀਂ ਟ੍ਰੈਡੀਸ਼ਨਲ ਟਾਈਮ ਔਰ ਮਾਡਰਨ ਟਾਈਮ ਨੂੰ ਕੰਪੇਅਰ ਕਰੀਏ ਤਾਂ ਪੁਰਾਣੇ ਟਾਈਮ ਤੇ ਸਰ ਖਾਣਾ ਪੀਣਾ ਸਾਡਾ ਬਹੁਤ ਚੰਗਾ ਸੀਗਾ। ਜਿਵੇਂ ਕਿ ਹੁਣ ਵਿੰਟਰ ਚੱਲ ਰਿਹਾ ਹੈਗਾ ਤੇ ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਪੰਜੀਰੀਆਂ ਤੇ ਡਰਾਈ ਫਰੂਟਸ ਤੇ ਪਿੰਨੀਆਂ, ਇਹ ਸਭ ਚੀਜ਼ਾਂ ਹਨਾ।
ਜੀ। ਹੂੰ
ਤੇ ਅੱਜ ਦੇ ਟਾਈਮ ਤੇ ਮੈਨੂੰ ਲੱਗਦਾ ਜੇ ਘਰੇ ਪਿੰਨੀਆਂ ਬਣਦੀਆਂ ਹੈ ਤੇ ਹੋਰ ਛੱਡੋ, ਨਵੇਂ ਵਿਆਹੇ ਕਪਲ ਨੂੰ ਵੀ ਤੇ ਬੱਚਿਆਂ ਨੂੰ ਖਵਾਉਣੀਆਂ it's to difficult, ਬਹੁਤ ਮੁਸ਼ਕਿਲ ਹੈ, ਕਿਉਂਕਿ ਉਹਨਾਂ ਦਾ ਜਿਹੜਾ ਲਗਾਵ ਹੈ ਇਹ ਮੈਗੀ, ਕੁਰਕੁਰੇ, ਲੇਜ਼, ਕੋਲਡ ਡਰਿੰਕ, ਸਭ ਸੈਚੂਰੇਟਿਡ ਫੈਟ ਵੱਲ ਜ਼ਿਆਦਾ ਉਹਨਾਂ ਦਾ ਧਿਆਨ ਹੈ।
ਹੂੰ ਹੂੰ ਜੀ।
ਬਾਕੀ ਤੁਹਾਨੂੰ ਪਤਾ ਹੀ ਅੱਜ ਦੇ ਟਾਈਮ ਤੇ ਮਾਡਰਨਾਈਜੇਸ਼ਨ ਨੇ, ਡੋਮੀਨੋਜ਼ ਵਗੈਰਾ ਨੇ ਤੇ ਇਹ ਜਿਹੜੀਆਂ ਹੋਰ ਐਪਸ ਚੱਲ ਰਹੀਆਂ, ਪੂਰਾ ਹੀ ਇਹਨਾਂ ਨੇ ਸਰੀਰ ਦਾ ਬੇੜਾ ਗਰਕ ਕੀਤਾ ਹੋਇਆ, ਕਹਿਣ ਦਾ ਭਾਵ ਇਹ ਆ।
ਹੂੰ ਜੀ।
ਤਾਂ I hope so ਸਭ ਤੋਂ ਪਹਿਲਾ ਕਾਜ਼ ਤਾਂ ਮੈਂ ਅਨਹੈਲਦੀ ਲਾਈਫ ਸਟਾਈਲ ਔਰ ਅਨਹੈਲਦੀ ਡਾਈਟ ਸਟਾਈਲ ਨੂੰ ਤਾਂ ਮੈਂ ਮੰਨਦੀ ਮੰਨਦੀ ਹਾਂ।
ਹੂੰ
ਤੇ ਸੈਕਿੰਡ ਕਾਜ਼ ਸਰ, ਜਿਸ ਤਰ੍ਹਾਂ ਕਿ ਪੁਰਾਣੇ ਟਾਈਮ ਤੇ ਬਹੁਤ ਐਕਸਰਸਾਈਜ਼ ਹੁੰਦੀਆਂ ਸੀਗੀਆਂ, ਜਿਸ ਤਰ੍ਹਾਂ ਕਿ ਘਰ ਦਾ ਕੰਮ ਕਰਨਾ ਲਗਾ ਲਓ, ਸਭ ਮਸ਼ੀਨਸ ਵਗੈਰਾ ਦੇ ਨਾਲ ਪੋਚੇ ਲਗਾਉਣੇ ਤਾਂ ਬੈਠ ਕੇ ਲਗਾਉਣਾ ਹੈਗਾ।
ਜੀ। ਹੂੰ
ਸਰ ਇਹਦੇ ਵਿੱਚ ਅਗਰ ਬੈਠ ਕੇ ਸਾਡਾ ਜੋ ਵੀ ਆਪਾਂ ਕੰਮ ਕਰ ਰਹੇ ਹਾਂ, ਇਹਦੇ ਨਾਲ ਸਾਡੇ ਰੀਪਰੋਡਕਟਿਵ ਸਿਸਟਮ ਦੀ ਪੂਰੀ ਐਕਸਰਸਾਈਜ਼ ਹੁੰਦੀ ਸੀਗੀ, ਬਲੱਡ ਫਲੋ ਪ੍ਰੋਪਰ ਹੁੰਦਾ ਸੀ, ਓਵਰੀਜ਼ ਦੀ ਸਟਿਮੂਲੇਸ਼ਨ ਰਹਿੰਦੀ ਸੀਗੀ।
ਹੂੰ ਜੀ।
ਤੇ ਹੁਣ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਆ ਜਿਸ ਤਰ੍ਹਾਂ ਜਿਸ ਤਰ੍ਹਾਂ ਮਾਡਰਨ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਉਸੇ ਤਰ੍ਹਾਂ ਹੀ ਸਾਨੂੰ ਡਿਜ਼ੀਜ਼ਸ ਔਰ ਇਨਫਰਟੀਲਿਟੀ ਦੇ ਕੇਸਿਸ ਵੱਧ ਰਹੇ ਆ।
ਜੀ। ਹੂੰ
ਮੈਂ ਹੁਣ ਇਹ ਨਹੀਂ ਕਹਾਂਗੀ ਕਿ modern technology is responsible, responsible ਅਸੀਂ ਖੁਦ ਹੈਗੇ ਆ।
ਹੂੰ
ਮਾਡਰਨ ਟੈਕਨੋਲੋਜੀ ਨੇ ਤਾਂ ਸਾਨੂੰ ਇੱਕ ਸੁੱਖ ਦਿੱਤਾ ਹੈ ਨਾ, ਅਸੀਂ ਉਹ ਸੁੱਖ ਲੈਣਾ, ਪਰ ਕਿਸ ਹੱਦ ਤੱਕ ਲੈਣਾ ਇਹ ਡਿਪੈਂਡ ਆਪਣੇ ਤੇ ਕਰਦਾ ਹੈ। ਇਹ ਤਿੰਨਾਂ ਗੱਲਾਂ ਨੂੰ ਪਹਿਲਾਂ ਤਾਂ ਉਹ ਬਹੁਤ ਵੱਡਾ ਕਾਜ਼ ਮੰਨਣ ਤੇ ਥੋੜ੍ਹਾ ਬਹੁਤ ਐਕਸਰਸਾਈਜ਼ ਜਾਂ ਜਿਮ ਜੁਆਇਨ ਕਰਨ ਜਾਂ ਕੋਈ ਘਰ ਦੇ ਕੰਮ ਆਪਣੇ ਤਰੀਕੇ ਨਾਲ ਕਰਨੇ ਸ਼ੁਰੂ ਕਰਨ ਸਰ।
ਜੀ। ਜੀ।
ਤੇ ਉਸ ਤੋਂ ਬਾਅਦ ਜੇ ਮੈਂ ਮੈਡੀਕਲ ਰਿਸਰਚ ਦੇ ਅਕੋਰਡਿੰਗ ਲਗਾਵਾਂ, ਮਿਸਕੈਰੇਜਸ ਦੇ ਚਾਂਸਸ ਸਰ ਇਹੀ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ।
ਹੂੰ ਹੂੰ
ਜਿਵੇਂ ਬਿਫੋਰ ਮੈਰਿਜ ਇਨ ਕੇਸ ਉਹਨਾਂ ਦੇ ਪੀਰੀਅਡ ਇਰੈਗੂਲਰ ਹੁੰਦੇ ਆ, PCOD ਦੀ ਪ੍ਰੋਬਲਮ ਉਹਨਾਂ ਨੂੰ ਹੁੰਦੀ ਆ, ਜਾਂ ਉਹਨਾਂ ਨੂੰ ਐਂਡੋਮੈਟਰੀਓਮਾ, ਜਿਸ ਤਰ੍ਹਾਂ ਕਿ ਇਹ ਡਾਇਗਰਾਮ ਆਪਾਂ ਦੇਖ ਰਹੇ ਹਾਂ ਸਰ।
ਜੀ। ਹੂੰ ਜੀ।
ਅਗਰ PCOD ਦੀ ਪ੍ਰੋਬਲਮ ਹੋਏਗੀ ਤਾਂ ਇਹ ਓਵਰੀਜ਼ ਦੇ ਵਿੱਚ ਪ੍ਰੋਪਰ ਫੋਲੀਕਲ ਜਾਂ ਤਾਂ ਇਹ ਕਾਊਂਟਿੰਗ ਵਿੱਚ ਜ਼ਿਆਦਾ ਬਣਨਗੇ, ਮੀਨਸ 7 ਔਰ 8 ਫੋਲੀਕਲ ਹੀ ਐਵਰੀ ਮੰਥ ਰਿਲੀਜ਼ ਹੋਣੇ ਚਾਹੀਦੇ ਹੈ।
ਹੂੰ
ਜਦ PCOS ਹੈ ਤਾਂ ਧਿਆਨ ਨਾਲ ਸੁਣਨ ਮੇਰੇ ਵਿਊਅਰਸ, ਮੀਨਸ ਇਹ ਕਾਊਂਟਿੰਗ ਦੇ ਵਿੱਚ ਜ਼ਿਆਦਾ ਬਣ ਰਹੇ ਹੈਗੇ ਤੁਹਾਡੇ ਫੋਲੀਕਲਸ, ਤੇ ਅਗਰ ਇਹ ਜ਼ਿਆਦਾ ਬਣ ਰਿਹਾ ਮੀਨਸ ਜਿਹੜਾ AMH ਹੈ, ਐਂਟੀ ਮੁਲੇਰੀਅਨ ਹਾਰਮੋਨ, ਉਹ ਅਸੀਂ ਕਿਸੇ ਹੋਰ ਵੀਡੀਓ 'ਚ ਜ਼ਿਆਦਾ ਕਲੀਅਰ ਕਰਾਂਗੇ, ਪਰ ਸ਼ਾਰਟਲੀ ਮੈਂ ਦੱਸ ਦਿੰਦੀ ਹਾਂ ਸਰ।
ਹੂੰ ਜੀ। ਹੂੰ ਜੀ।
ਇਹ egg quality, anti Mullerian hormone ਦੱਸਦਾ ਹੈ ਕਿ ਉਹਨਾਂ ਦੀ ਓਵਰੀਜ਼ ਦੇ ਵਿੱਚ ਜਿਹੜੇ ਐਗਜ਼ ਹੈਗੇ ਆ ਉਹਨਾਂ ਦੀ ਕੀ ਰਿਜ਼ਰਵ ਹੈ, ਉਹਨਾਂ ਦੀ ਕੀ ਕੁਆਂਟਿਟੀ ਹੈ, ਜਿਹੜੀ ਕਿ ਕੁਝ ਹੱਦ ਤੱਕ ਰਿਸਪੌਂਸਿਬਲ ਹੈ ਪ੍ਰੈਗਨੈਂਸੀ ਕਨਸੀਵ ਕਰਾਉਣ 'ਚ।
ਹੂੰ ਹੂੰ
ਅਗਰ PCOS ਹੈ ਤਾਂ ਉਹਨਾਂ ਦਾ AMH high ਆਏਗਾ, ਉਹਨਾਂ ਨੂੰ ਪੀਰੀਅਡਸ ਦੀ ਪ੍ਰੋਬਲਮ ਆਏਗੀ। ਅੰਟਿਲ ਐਂਡ ਅਨਲੈਸ ਉਹਨਾਂ ਦੇ ਪੀਰੀਅਡ ਅਗਰ ਰੈਗੂਲੇਟ ਨਹੀਂ ਹੋਣਗੇ ਤਾਂ ਪ੍ਰੋਪਰ ਟਾਈਮ ਤੇ ਓਵੂਲੇਸ਼ਨ ਨਹੀਂ ਹੋਏਗਾ। ਓਵੂਲੇਸ਼ਨ ਨਹੀਂ ਹੋਏਗਾ ਤਾਂ ਇੰਪਲਾਂਟੇਸ਼ਨ ਹੋਣਾ it's to difficult. ਜੇ ਅਸੀਂ ਹੋਰ ਕਾਜ਼ ਲਗਾਈਏ, ਜਿਵੇਂ ਅਸੀਂ ਹੁਣੇ ਗੱਲ ਕੀਤੀ ਸੀਗੀ ਸਰ, ਐਂਡੋਮੈਟਰੀਓਮਾ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹ ਐਂਡੋਮੈਟਰੀਓਸਿਸ ਲਾਈਨਿੰਗ ਹੈਗੀ, ਡਾਇਗਰਾਮ 'ਚ ਅਸੀਂ ਦੇਖ ਰਹੇ ਹਾਂ ਸਰ, ਇਹ ਤਿੰਨ ਲੇਅਰ ਹੈ, ਸਕਿਨ, ਰੈੱਡ ਔਰ ਵਾਈਟ। ਇਹ ਐਂਡੋਮੈਟਰੀਓਸਿਸ ਲਾਈਨਿੰਗ ਹੈ। ਇਹ ਅਸੀਂ ਦੇਖ ਰਹੇ ਹਾਂ ਸਰ, ਇਹ PCOD ਤੁਸੀਂ ਹੁਣੇ ਦੱਸ ਰਹੇ ਸੀ ਨਾ ਰਸੋਲੀਆਂ ਦੀ, ਜਦੋਂ ਆਪਾਂ ਤੁਸੀਂ ਆਏ ਹੋ ਤਾਂ ਗੱਲ ਰਸੋਲੀਆਂ ਦੀ ਵੀ ਕਰ ਰਹੇ ਸੀਗੇ। ਇਹ ਸਰ ਐਂਡੋਮੈਟਰੀਓਮਾ ਹੈ, ਇਸ ਨੂੰ ਇਹਦੀ ਮਿਡਲ ਲੇਅਰ ਦੇ ਵਿੱਚ ਰਸੋਲੀਆਂ ਪਈਆਂ। ਅਗਰ ਇਸ ਤਰ੍ਹਾਂ ਦੀ ਦਿੱਕਤ ਰਹੇਗੀ ਜਾਂ ਇਹ ਸੈਂਟਰ 'ਚ ਪੋਲਿਪਸ ਹੈ, ਇਹ ਪੋਲਿਪਸ ਦੀ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ, it means uterus ਨੂੰ ਪ੍ਰੋਬਲਮ ਹੈਗੀ ਹੈ, ਤਾਂ ਓਵੂਲੇਸ਼ਨ ਹੋ ਗਿਆ, ਅਗਰ ਇੰਪਲਾਂਟੇਸ਼ਨ ਵੀ ਹੋ ਗਿਆ, ਤਾਂ ਦੇਖਿਆ ਇਹ ਜਾਂਦਾ ਹੈ ਜਾਂ ਤਾਂ ਤੀਜੇ ਚੌਥੇ ਮਹੀਨੇ ਐਮਟੀ ਸੈਕ ਬਣ ਜਾਂਦੀ ਹੈ, ਕਹਿੰਦੇ ਕਿ ਧੜਕਣ ਨਹੀਂ ਬਣੀ, ਇਕੱਲੀ ਸੈਕ ਹੀ ਸੀਗੀ ਜੀ, ਪ੍ਰੈਗਨੈਂਸੀ ਤਾਂ ਪੋਜ਼ਿਟਿਵ ਆਈ ਸੀਗੀ, ਇਕੱਲੀ ਸੈਕ ਸੀਗੀ। ਮੀਨਸ ਇਹ ਸਭ ਐਂਡੋਮੈਟਰੀਓਮਾ, PCOD ਜਾਂ AMH, ਇਹ ਸਭ ਚੀਜ਼ਾਂ ਰਿਸਪੌਂਸਿਬਲ ਹੈਗੀਆਂ ਮਿਸਕੈਰੇਜ ਦੇ ਵਿੱਚ। ਤੇ ਨਾਲ ਨਾਲ ਅਸੀਂ ਲਗਾਈਏ ਸਰ, ਓਨਲੀ ਫੀਮੇਲ ਹੀ ਰਿਸਪੌਂਸਿਬਲ ਨਹੀਂ ਹੈ, ਮੇਲ ਦਾ ਵੀ ਬਹੁਤ ਵੱਡਾ ਹੱਥ ਹੈ। ਅਗਰ ਮੇਲ ਦਾ ਸਪਰਮ ਕੁਆਂਟੀਟੇਟਿਵ ਨਹੀਂ ਹੋਏਗਾ, ਉਹਦੀ ਕੁਆਲਿਟੀ ਅੱਛੀ ਨਹੀਂ ਹੋਏਗੀ, ਮੋਰਫੋਲੋਜੀ ਅੱਛੀ ਨਹੀਂ ਹੋਏਗੀ ਔਰ ਲੇਡੀਜ਼ ਦਾ AMH ਬਹੁਤ ਡਾਊਨ ਹੋਏਗਾ, ਤਾਂ ਆਬਵੀਅਸ ਹੈ ਅਗਰ ਪ੍ਰੈਗਨੈਂਸੀ ਹੋ ਵੀ ਜਾਂਦੀ ਹੈ ਤਾਂ ਉਹ ਮਿਸਕੈਰੇਜ ਦੇ ਚਾਂਸ ਕਾਫੀ ਹੱਦ ਤੱਕ ਬਣੇ ਰਹਿੰਦੇ ਹੈਗੇ ਆ।
ਸੋ ਅਜਿਹੇ ਦੇ ਵਿੱਚ ਜਦੋਂ ਇਹ ਤਮਾਮ ਪ੍ਰੋਬਲਮਸ ਆਉਂਦੀਆਂ ਨੇ ਤਾਂ ਇਸ ਤੋਂ ਬਚਣ ਦਾ ਵੀ ਤਰੀਕਾ ਹੋਏਗਾ ਆਯੁਰਵੇਦਾ ਦੇ ਮੁਤਾਬਕ। ਹੁਣ ਕੀ ਅਜਿਹੇ ਜਿਹੜੇ ਜੋੜੇ ਹੈਗੇ ਨੇ ਆਪਣਾ ਟ੍ਰੀਟਮੈਂਟ ਕਰਵਾਉਣ ਕਿ ਉਹਨਾਂ ਦੇ ਘਰ ਸੰਤਾਨ ਦੀਆਂ ਕਿਲਕਾਰੀਆਂ ਗੁੰਜਣ?
ਜੀ ਸਰ, ਮੇਰੀਆਂ ਬਹੁਤ ਵੀਡੀਓਜ਼ ਦੇ ਵਿੱਚ ਮੈਂ ਇਹ ਗੱਲ ਦੱਸੀ ਹੈ, ਅਗਰ ਪੀਰੀਅਡ ਰੈਗੂਲੇਟ ਕਰਨੇ ਹੈ, ਦੇਖੋ ਜਿਸ ਤਰ੍ਹਾਂ ਤੁਸੀਂ ਹੁਣ ਕਾਜ਼ ਦੀ ਗੱਲ ਕੀਤੀ ਹੈਗੀ ਹੈ, ਪੀਰੀਅਡ ਰੈਗੂਲੇਟ ਨਹੀਂ ਹੈ, ਤਾਂ ਮੈਂ ਬਹੁਤ ਹੀ ਹੋਮ ਰੈਮਡੀਜ਼, ਹੁਣ ਵੀ ਮੈਂ ਇੱਕ ਸ਼ਾਰਟਲੀ ਇੱਕ ਗੋਲਡਨ ਵਾਕ ਬੋਲ ਰਹੀ ਹਾਂ ਸਰ, ਜਿਹੜਾ ਵਿਊਅਰਸ ਮੇਰੇ ਧਿਆਨ ਨਾਲ ਸੁਣਨ। ਗਾਜਰ ਦੇ ਬੀਜ, ਮੂਲੀ ਦੇ ਬੀਜ ਔਰ ਬਾਥੂ ਦੇ ਬੀਜ, ਪੁਰਾਣਾ ਗੁੜ ਲੈ ਕੇ ਇਹ ਤਿੰਨਾਂ ਚੀਜ਼ਾਂ ਦੇ ਬੀਜ ਨੂੰ ਉਹ ਅੱਧਾ ਅੱਧਾ ਚਮਚ ਲੈ ਲੈਣ। ਹਾਂ, ਮੈਨੂੰ ਲੱਗਦਾ ਕਿ ਅਗਰ ਉਹਨਾਂ ਦੇ ਪੀਰੀਅਡ ਕਿਸੇ ਵੀ ਕਾਰਨ ਤੋਂ ਰੁਕੇ ਹੋਏ ਆ, ਇਨ ਕੇਸ ਉਹਨਾਂ ਨੂੰ ਐਕਸੈਸ ਹੋ ਗਏ ਆ ਸਰ, ਐਕਸੈਸ ਹੋ ਸਕਦੇ ਆ, ਮੇਰੇ ਫਾਰਮੂਲਾਜ਼ ਨਾਲ ਗਾਰੰਟੀ ਹੈ ਪੂਰੀ ਜੋ ਮੈਂ ਗੱਲ ਕਰ ਰਹੀ ਹਾਂ। ਪੁਰਾਣਾ ਗੁੜ ਲੈਣ, ਇਹਦੇ ਨਾਲ ਅੱਧਾ ਅੱਧਾ ਚਮਚ ਤਿੰਨਾਂ ਦੀ ਕੁਆਂਟੀਟੀ, ਰੈਗੂਲੇਟ ਤਾਂ ਹੋਣੇ ਬਹੁਤ ਦੂਰ ਦੀ ਗੱਲ ਰਹਿ ਗਈ ਸਰ, ਪੀਰੀਅਡ ਰੈਗੂਲੇਟ ਹੋਣਗੇ, ਮੇ ਬੀ ਉਹਨਾਂ ਨੂੰ ਐਕਸੈਸ ਬਲੀਡਿੰਗ ਹੋਣ ਲੱਗ ਜੇ ਤਾਂ ਉਹਨਾਂ ਨੇ ਬਾਥੂ ਦੇ ਬੀਜ ਨੂੰ ਸਕਿਪ ਕਰ ਦੇਣਾ ਹੈ। ਤੇ ਇਹ ਪੀਰੀਅਡਸ ਜਦੋਂ ਉਹਨਾਂ ਦੇ ਲੱਗਦਾ ਹੈ ਕਿ ਇਹ ਸਾਡੀ 15 ਤਾਰੀਖ ਨੂੰ ਆਉਣੇ ਆ, ਐਜ਼ ਅਜ਼ਿਊਮ ਕਰਨ ਤੋਂ 10 ਕੁ ਦਿਨ ਪਹਿਲਾਂ ਇਹ ਕਾੜਾ ਖਾਲੀ ਪੇਟ ਲੈਣਾ ਸ਼ੁਰੂ ਕਰ ਦੇਣ, ਡੈਫੀਨਿਟ ਹੈ ਉਹਨਾਂ ਦੀ PCOD ਦੀ ਪ੍ਰੋਬਲਮ ਵੀ ਸੋਲਵ ਹੋ ਜਾਏਗੀ ਔਰ ਉਹਨਾਂ ਦੇ ਪੀਰੀਅਡਸ ਵੀ ਰੈਗੂਲੇਟ ਹੋ ਜਾਣਗੇ। ਜਦ ਪੀਰੀਅਡ ਰੈਗੂਲੇਟ ਹੋ ਗਏ ਤਾਂ ਸਰ ਓਬਵੀਅਸ ਹੈ ਓਵੂਲੇਸ਼ਨ ਵੀ ਹੋਏਗਾ ਔਰ ਇੰਪਲਾਂਟੇਸ਼ਨ ਵੀ ਹੋਏਗਾ।
ਸੋ ਅਜਿਹੇ ਦੇ ਵਿੱਚ ਜੇਕਰ ਆਪਾਂ ਮੈਨਸ ਦੇ ਰੋਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਕੀ ਰੋਲ ਹੈਗਾ ਇਸ ਕੰਡੀਸ਼ਨ ਦੇ ਵਿੱਚ? ਜੇਕਰ ਆਪਾਂ ਕੁਝ ਜੇਕਰ ਵੂਮੈਨਸ ਨੂੰ ਪ੍ਰੋਬਲਮ ਤਾਂ ਕਿਵੇਂ ਉਸ ਨੂੰ ਜਿਹੜਾ ਕਿ ਮੈਨਸ ਵੀ ਹੈਂਡਲ ਕਰ ਸਕਦੇ ਹੈਗੇ?
ਸਰ, ਜਿਸ ਤਰ੍ਹਾਂ ਕਿ ਹੁਣ ਮੇਲਸ ਦੀ ਅਸੀਂ ਗੱਲ ਕਰੀਏ ਤਾਂ ਉਹਨਾਂ ਦੇ ਜਿਹੜੇ ਐਕਟਿਵ ਸੈਲਸ ਹੈਗੇ ਹੈ, ਐਕਟਿਵ ਮੋਟਿਲਿਟੀ ਉਹਨਾਂ ਦੀ ਇਸ ਟਾਈਮ ਤੇ ਬਹੁਤ ਜ਼ਿਆਦਾ ਘਟ ਰਹੀ ਹੈ ਸਰ, ਕਿਉਂਕਿ ਉਹ ਜ਼ਿਆਦਾ ਪੁਰਾਣੇ ਟਾਈਮ ਤੇ ਕੀ ਹੁੰਦਾ ਸੀਗਾ ਕਿ ਉਹ ਲੋਕ ਸੋਚਦੇ ਨਹੀਂ ਸੀ ਕਿ ਅਸੀਂ ਬੇਬੀ ਕਨਸੀਵ ਕਰਨਾ। ਉਹ ਨਵੇਂ ਵਿਆਹੇ ਜੋੜੇ ਮੈਰਿਜ ਤੋਂ ਬਾਅਦ ਨੈਚੁਰਲ ਆਪਣੀ ਲਾਈਫ ਜਿਉਂਦੇ ਸੀਗੇ ਤੇ ਸਰ ਗਿਣਤੀ ਨਹੀਂ ਸੀ ਹੁੰਦੀ। ਕਹਿੰਦੇ ਸੀ ਜੀ ਫਿਰ ਕਨਸੀਵ ਹੋ ਗਿਆ, ਬੱਚੇ ਤਾਂ ਪਹਿਲਾਂ ਤਿੰਨ ਸੀਗੇ ਆਪਣੇ, ਹੁਣ ਚੌਥਾ ਵੀ ਹੋ ਗਿਆ। ਫਿਰ ਕਹਿੰਦੇ ਚਲੋ ਮਾਲਕ ਦੀ ਦੇਣ ਹੈ, ਕੋਈ ਨਹੀਂ, ਚਾਰ ਹੋ ਗਏ, ਪੰਜ ਹੋ ਗਏ। ਸਰ, ਸਾਡੇ ਦਾਦਿਆਂ ਪੜਦਾਦੇ ਦੇ ਟਾਈਮ ਤੇ ਤਾਂ 12 12 ਹੁੰਦੇ ਸੀਗੇ ਜੀ, ਹਨਾ ਜੀ, ਇੱਥੋਂ ਤੱਕ ਪਹੁੰਚਦੇ ਸੀ। ਤੇ ਅੱਜ ਦੇ ਸਮਾਂ ਤੇ ਇੱਕ ਨੂੰ ਹੀ ਜੋੜਾ 2 ਸਾਲ ਹੋ ਗਏ ਜੀ, ਉਹ ਤੁਰੇ ਫਿਰਦੇ ਡਾਕਟਰਸ ਦੇ, ਹੈ ਨਾ ਸਰ? ਤਾਂ I hope so, ਸਭ ਤੋਂ ਪਹਿਲਾਂ ਮੈਂ ਇਹੀ ਕਹਿਣਾ ਚਾਹਾਂਗੀ ਕਿ ਮੇਲਸ ਨੂੰ ਵੀ ਚਾਹੀਦਾ ਆ ਕਿ ਅਗਰ ਅਸੀਂ ਮੇਲ ਦੀ ਗੱਲ ਕਰ ਰਹੇ ਹਾਂ, ਉਹ ਸਟ੍ਰੈਸ ਨਾ ਲੈਣ। ਸਟ੍ਰੈਸ ਲੈਣ ਦੀ ਬਜਾਏ ਆਪਣਾ ਖਾਣਾ ਪੀਣਾ, ਜੇ ਬਾਹਰ ਵੀ ਤੁਰੇ ਫਿਰਦੇ ਆ, ਮੰਨ ਲਓ ਬਾਹਰ ਉਹਨਾਂ ਦਾ ਹੈਕਟਿਕ ਸਕੈਡਿਊਲ ਹੈ, ਤਾਂ ਮੇਲ ਲਈ ਮੈਂ ਇੱਕ ਮੰਤਰ ਦੱਸ ਰਹੀ ਹਾਂ ਸਰ। ਉਹਨਾਂ ਨੇ ਦੋ ਲੌਂਗ, ਜੇ ਉਹਨਾਂ ਨੂੰ ਲੱਗਦਾ ਹੈ ਨਾ ਕਿ ਉਹਨਾਂ ਦੇ ਮੋਟਿਲਿਟੀ ਘੱਟ ਹੈ ਜਾਂ ਪਸ ਸੈਲਸ ਜ਼ਿਆਦਾ ਬਣ ਰਹੇ ਹੈਗੇ ਆ, ਪਸ ਸੈਲਸ ਹੀ 1 to 2 ਹੋਣ ਐਨਫ ਹੈ, ਪਰ ਅਗਰ ਇਹ 4, 5, 6 ਤੱਕ ਚਲੇ ਜਾਂਦੇ ਹੈ ਉਹਨਾਂ ਦੇ ਪਸ ਸੈਲਸ, ਤਾਂ ਉਹ ਐਬਨੋਰਮਲ ਰਿਪੋਰਟ ਮੰਨੀ ਜਾਂਦੀ ਹੈ। ਉੱਥੇ ਮੇਲਸ ਨੇ ਦੋ ਲੌਂਗ ਰਾਤ ਨੂੰ ਸੋਕ ਕਰਨੇ ਹੈਗੇ ਆ ਤੇ ਮਾਰਨਿੰਗ ਇਸ ਦਾ ਕਾੜਾ ਬਣਾ ਕੇ, ਮੀਨਸ ਅਗਰ ਇੱਕ ਗਲਾਸ ਪਾਣੀ ਚ ਰਾਤੀ ਸੋਕ ਕੀਤੇ ਆ, ਸਵੇਰੇ ਜਦ ਇਹਦੀ ਕੁਆਂਟੀਟੀ ਅੱਧੀ ਰਹਿ ਗਈ ਤਾਂ ਉਹਨਾਂ ਨੇ ਲੌਂਗ ਦਾ ਪਾਣੀ, ਪਰ ਪੀਣਾ ਖਾਲੀ ਪੇਟ ਹੈ, ਖਾਲੀ ਪੇਟ ਸ਼ੁਰੂ ਕਰ ਦੇਣ। ਸਰ, ਮੇਰੇ ਬਹੁਤ ਪੇਸ਼ੈਂਟ ਇਸ ਤਰ੍ਹਾਂ ਦੇ ਜਿਹੜੇ ਕਿ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਆਪਣੇ ਸਪਰਮ ਦੀ ਕੁਆਲਿਟੀ ਨੂੰ ਵੀ ਅੱਛਾ ਕੀਤਾ ਹੈ, ਪਸ ਸੈਲਸ ਵੀ ਰਿਕਵਰ ਹੋਏ ਆ। ਫਿਰ ਵੀ ਉਹਨਾਂ ਨੂੰ ਲੱਗਦਾ ਹੈ ਤਾਂ ਸਰ
ਕਰਾਮਾਤ ਸਿਰਫ ਦੋ ਲੌਂਗਸ ਦੇ ਨਾਲ ਹੋ ਜਾਂਦੀ ਜਾਂ ਕੁਝ ਹੋਰ?
ਸਰ, ਸਿਰਫ ਦੋ ਲੌਂਗ। ਸਰ, ਤੁਸੀਂ ਹੁਣ ਰਿਮਾਈਂਡ ਕਰੋ, ਲੌਂਗ ਦੀ ਸ਼ੇਪ ਕੀ ਹੈ ਔਰ ਸਪਰਮ ਦੀ ਸ਼ੇਪ ਕੀ ਹੈ? ਮੰਨਦੇ ਹੋ ਸਰ? ਸੇਮ ਹੀ ਸਪਰਮ ਦੀ ਸ਼ੇਪ ਹੁੰਦੀ ਹੈ ਨਾ। ਉਹ ਇੰਨੀ ਸਪੀਡ ਦੇ ਨਾਲ ਹੀ ਸਪਰਮ ਕੁਆਲਿਟੀ ਨੂੰ ਇਸਨੇ ਕਵਰ ਅਪ ਕਰ ਦੇਣਾ। ਜਿਵੇਂ ਤੁਸੀਂ ਦੋ ਲੌਂਗ ਦੀ ਗੱਲ ਕੀਤੀ ਨਾ ਸਰ, ਮੈਂ ਇੱਕ ਚੀਜ਼ ਮੇਰੇ ਹੋਰ ਮਾਈਂਡ 'ਚ ਆ ਰਹੀ ਹੈ। ਅਗਰ ਹੁਣ ਵਾਲਨਟ ਰੱਖਿਆ ਆਪਾਂ, ਵਾਲਨਟ ਦੀ ਸ਼ੇਪ ਕੀ ਹੈ ਸਰ? ਦਿਮਾਗ ਵਾਲੀ ਸ਼ੇਪ ਹੈ, ਬ੍ਰੇਨ ਵਾਲੀ ਸ਼ੇਪ ਹੈ। ਸਰ, ਸਾਨੂੰ ਪਤਾ ਹੀ ਨਹੀਂ ਸਾਡੇ ਘਰ, ਸਾਡੀ ਕਿਚਨ ਦੇ ਵਿੱਚ ਹੀ ਐਡੇ ਵਧੀਆ ਵਧੀਆ ਸਪਾਈਸਸ ਪਏ ਆ, ਪਰ ਅਸੀਂ ਕੀ ਕਰਦੇ ਹੈਗੇ ਆ? ਔਨ the other hand, ਮੈਂ ਡਰਾ ਕਰਕੇ ਤੁਹਾਨੂੰ ਦੱਸਾਂ ਸਰ, ਅਸੀਂ ਸਿਰਫ ਡਾਕਟਰ ਦੇ ਜਾਂਦੇ ਹੈਗੇ ਆ। ਡਾਕਟਰ ਦੇ ਜਾ ਕੇ ਸਾਡੇ ਕੋਲ ਟ੍ਰੀਟਮੈਂਟਸ ਕੀ ਹੁੰਦੇ ਆ ਸਰ? ਦੇਖੋ, ਤਿੰਨ ਤਰ੍ਹਾਂ ਦੇ ਟ੍ਰੀਟਮੈਂਟਸ। ਉਹਨਾਂ ਨੇ ਡਾਕਟਰ ਦੇ ਜਾਣਾ ਔਰ ਅੱਜ ਦੇ ਟਾਈਮ ਤੇ ਨਾਰਮਲ ਹਸਪੀਟਲਸ ਘੱਟ ਤੇ ਆਈਵੀਐਫ ਸੈਂਟਰਸ ਜ਼ਿਆਦਾ ਆ, ਨੋ ਡਾਊਟ, ਹੈ ਨਾ? ਇਹ ਤੁਹਾਨੂੰ ਵੀ ਮੰਨਣੀ ਪਏਗੀ ਗੱਲ ਤੇ ਮੈਨੂੰ ਵੀ ਮੰਨਣੀ ਪਏਗੀ। ਸਰ, ਅਸੀਂ ਡਾਕਟਰ ਦੇ ਚਲੇ ਗਏ, ਅਸੀਂ ਐ ਨਹੀਂ ਦੇਖਿਆ ਵੀ ਲੌਂਗ ਮੇਰੀ ਕਿਚਨ 'ਚ ਪਏ ਆ, ਅਸੀਂ ਬੌਦਰ ਨਹੀਂ ਕਰਦੇਗੇ। ਅਖਰੋਟ ਮੇਰੀ ਕਿਚਨ 'ਚ ਪਏ ਆ, ਅਸੀਂ ਬੌਦਰ ਨਹੀਂ ਕਰਦੇ। ਸਿੱਧਾ ਡਾਕਟਰ ਦੇ ਜਾਂਦੇ ਆ ਜੀ, ਉਹ ਸਾਨੂੰ ਟੈਸਟਾਂ 'ਚ ਪਾ ਦਿੰਦੇ ਆ। ਪੁਰਾਣੇ ਸਮੇਂ ਤੇ ਤਾਂ ਟੈਸਟ ਵੈਸਟ ਹੁੰਦੇ ਹੀ ਨਹੀਂ ਸੀ ਸਰ, ਤੁਹਾਨੂੰ ਪਤਾ ਆ। ਇੱਥੋਂ ਤੱਕ ਕਿ ਜੇ ਕਹਿੰਦੇ ਸੀ ਨਾ ਕਿ ਐਕਸੈਸ ਬਲੀਡਿੰਗ ਹੋ ਗਈ, ਤੀਜੇ ਕੁ ਮਹੀਨੇ ਕਹਿੰਦੇ ਸੀ ਨਾ ਥੋੜਾ ਦਾਗ ਲੱਗ ਗਿਆ, ਕੋਈ ਦਿੱਕਤ ਤਾਂ ਨਹੀਂ ਆ ਗਈ, ਤਾਂ ਦਾਈਆਂ ਉਹਨਾਂ ਦੀ ਕਹਿ ਦਿੰਦੀਆਂ ਸੀਗੀਆਂ ਕਿ ਪੈਰਾਂ ਥੱਲੇ ਪਿੱਲੋ ਰੱਖ ਕੇ, ਲੱਤਾਂ ਉੱਚੀਆਂ ਕਰਕੇ, ਫੀਮੇਲ ਥੋੜੇ ਦੇਰ ਲੇਟੀ ਰਵੇ, ਤੇ ਕੁਝ ਉਹਨਾਂ ਨੂੰ ਉਹ ਗੋਲੀਆਂ ਬਣਾ ਕੇ ਦਿੰਦੇ ਸੀ।
ਹੂੰ
ਕਿਸ ਚੀਜ਼ ਦੀਆਂ, ਅਸੀਂ ਨੈਕਸਟ ਵਿਜ਼ਿਟ ਡਿਸਕਲੋਜ਼ ਕਰਾਂਗੇ ਸਰ।
ਜੀ।
ਇਦਾਂ ਦੇ ਮੈਂ ਟ੍ਰੈਡੀਸ਼ਨਲ ਫਾਰਮੂਲਾਜ਼ ਵੀ ਆਪਣੇ ਪੇਸ਼ੈਂਟ ਨੂੰ ਦੇ ਸਕਦੀ ਹਾਂ।
ਹੂੰ ਹੂੰ ਪਹਿਲਾਂ ਪਹਿਲਾਂ ਡਾਕਟਰ ਦੀ ਸਲਾਹ ਨਾਲੋਂ ਤਾਂ ਮੈਮ ਦਾਦੀਆਂ ਦੇ ਨੁਸਖੇ ਬੜੇ ਪ੍ਰਚਲਿਤ ਹੁੰਦੇ ਸੀਗੇ, ਉਹੀ ਦੱਸ ਦਿੰਦੇ ਵੀ ਇਹ ਟੋਟਕਾ ਕਰ ਲਓ, ਤੁਸੀਂ ਠੀਕ ਹੋ ਜਾਣਾ।
ਹਾਂ, ਇਹ ਟੋਟਕਾ ਕਰ ਲਓ, ਤੇ ਜੇ ਨਹੀਂ ਵੀ ਦਿਨ ਚੜ੍ਹ ਰਹੇ ਨਾ, ਕਹਿੰਦੇ ਸੀ ਕਿ 4-6 ਮਹੀਨੇ ਤਾਂ ਸਰ ਪੈਂਦੇ ਹੀ ਨਹੀਂ ਸੀਗੇ।
ਹੂੰ ਹੂੰ ਹੂੰ
6 ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਕੋਈ ਨਾ ਕੋਈ ਪਿੰਡ ਦੇ ਵਿੱਚ ਦਾਈ ਹੁੰਦੀ ਸੀਗੀ ਜਾਂ ਬਜ਼ੁਰਗ ਹੁੰਦੇ, ਸਾਡੇ ਬਜ਼ੁਰਗ ਦੱਸ ਦਿੰਦੇ ਸੀ ਕਿ ਬਹੂ ਨੂੰ ਜੋ ਬੱਚਾ ਨਹੀਂ ਹੋਇਆ ਹਜੇ ਤੱਕ ਤਾਂ ਇਹ ਚੀਜ਼ ਬਣਾ ਦਿਓ ਸਰ, ਇਹੀ ਹੁੰਦਾ ਸੀਗਾ।
ਹੂੰ ਜੀ ਜੀ। ਹੂੰ
ਅਸੀਂ ਸਿਰਫ ਉਹੀ ਫਾਰਮੂਲਾਜ਼ ਦੱਸਦੇ ਹਾਂ।
ਹੂੰ
ਹੁਣ ਅਸੀਂ ਅੱਜ ਦੀ ਟੈਕਨੋਲੋਜੀ ਦੀ ਗੱਲ ਕਰ ਰਹੇ ਹਾਂ। ਆਹ ਸਰ ਕਪਲ ਹੈ, ਕਪਲ ਨੂੰ ਪ੍ਰੋਬਲਮ ਆ ਰਹੀ ਹੈ, ਹੈ ਨਾ?
ਹੂੰ
ਆਹ ਪੇਸ਼ੈਂਟ ਹੈ ਸਰ, ਉਸਨੇ ਕੀ ਕਰਨਾ?
ਹੂੰ ਜੀ।
ਸਭ ਤੋਂ ਪਹਿਲਾਂ ਤਾਂ ਉਸਨੇ ਪਿਲਸ ਲੈਣੀਆਂ ਸ਼ੁਰੂ ਕਰਨੀਆਂ, ਮਤਲਬ ਡਾਕਟਰ ਨੇ ਉਹਨੂੰ ਕੀ ਲਗਾਉਣੀ ਹੈ? ਪਿਲਸ, ਹੈ ਨਾ?
ਹੂੰ
ਇਹ ਕੀ ਹੈ ਸਰ? Hormone pills. ਉਹਨਾਂ ਨੇ ਤਾਂ ਕਹਿਣਾ ਜੀ ਤੁਹਾਡੇ ਹਾਰਮੋਨ ਇੰਬੈਲੈਂਸ ਹੋਏ ਹੈ, ਤੁਹਾਨੂੰ ਪਿਲਸ ਲੱਗਣਗੀਆਂ।
ਜੀ।
ਮੈਂ ਤਿੰਨ ਤਰ੍ਹਾਂ ਦੇ ਟਰੀਟਮੈਂਟਸ ਕੈਮਰੇ ਦੇ ਵਿੱਚ ਵੀ ਭਾਵੇਂ ਸ਼ੋਅ ਕਰੋ, ਪੇਸ਼ੈਂਟ ਨੂੰ ਕਲੀਅਰ ਹੋਵੇ ਕਿ ਇਹੀ ਕਰਦੇ ਆ ਉਹ।
ਹੂੰ ਜੀ।
ਪਹਿਲਾਂ ਪਿਲਸ ਸ਼ੁਰੂ ਕਰ ਦਿੱਤੀਆਂ।
ਹੂੰ
ਪਿਲਸ ਕਾਹਦੇ ਦੇਣੀਆਂ? ਹਾਰਮੋਨ ਬੈਲੈਂਸ ਕਰਨ ਵਾਸਤੇ।
ਹੂੰ
ਕੀ ਹਾਰਮੋਨ ਬੈਲੈਂਸ ਕਰਨ ਵਾਸਤੇ ਮੇਰੀ ਕਿਚਨ 'ਚ ਨਹੀਂ ਹੈ ਕੁਛ ਵੀ?
ਹੂੰ ਹੂੰ
ਬਹੁਤ ਕੁਛ ਹੈ, ਪਰ ਅਸੀਂ ਨਹੀਂ, ਅਸੀਂ ਕੀ ਕਰਾਂਗੇ ਜੀ, ਹਾਰਮੋਨ ਬੈਲੈਂਸ ਕਰਨ ਲਈ ਅਸੀਂ ਪਿਲਸ ਸ਼ੁਰੂ ਕਰ ਦਾਂਗੇ ਜਾਂ ਵੱਧ ਤੋਂ ਵੱਧ ਇਹ ਸ਼ੁਰੂ ਹੋ ਗਈਆਂ ਨਾ ਸਰ, ਪੀਸੀਓਡੀ ਦੀ ਪ੍ਰੋਬਲਮ ਜ਼ਰੂਰ ਹੋਏਗੀ, ਉਹਨਾਂ ਨੂੰ ਸਾਈਡ ਇਫੈਕਟਸ ਹੋਣਗੇ।
ਜੀ। ਹੂੰ ਹੂੰ
ਇੱਥੋਂ ਤੱਕ ਕਿ ਮੇਰੇ ਕੋਲ ਕਪਲ ਆਉਂਦੇ ਆ ਥਾਇਰਾਇਡ ਦੀ। ਅੱਜ ਮੇਰੇ ਕੋਲ ਮਾਰਨਿੰਗ ਕਪਲ ਸੀਗਾ ਸਰ, ਇੱਕ ਸਾਲ ਹੀ ਉਹਨਾਂ ਦੀ ਮੈਰਿਜ ਨੂੰ ਹੋਇਆ, ਤਾਂ ਵੈਰਾ ਬਹੁਤ ਸਵੀਟ ਕਪਲ ਸੀਗਾ, ਤੇ ਜਦ ਮੈਂ ਉਹਨਾਂ ਦੀ ਰਿਪੋਰਟ ਦੇਖੀ, ਥਾਇਰਾਇਡ ਦੀ ਟੈਬਲੇਟ ਉਹਨੂੰ ਚੱਲ ਰਹੀ ਸੀਗੀ।
ਓਕੇ।
ਤਾਂ ਹਾਂ, ਇੱਕ ਟਾਈਮ ਤੇ ਨੋ ਡਾਊਟ ਅਗਰ ਉਹਨਾਂ ਦਾ ਥਾਇਰਾਇਡ ਐਬਨੋਰਮਲ ਹੋ ਗਿਆ, ਟੈਸਟ ਕਰਾਇਆ, ਤਾਂ ਚਾਹੀਦਾ ਇਹ ਸੀਗਾ ਕਿ ਥਾਇਰਾਇਡ ਵਾਸਤੇ ਮੈਂ ਅੱਛਾ ਧਨੀਆ ਸ਼ੁਰੂ ਕਰ ਲਾਂ, ਮੇਰੀ ਕਿਚਨ 'ਚ ਕੀ ਹੈ।
ਹੂੰ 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 ਹੂੰ
ਥਾਇਰਾਇਡ ਦਾ ਰਿਕਵਰੀ ਕਰਨ ਵਾਸਤੇ ਉਹਨਾਂ ਨੇ ਅੱਧਾ ਚਮਚ ਧਨੀਆ ਰਾਤ ਨੂੰ ਭਿਉਣਾ ਸੀਗਾ ਤੇ ਸਵੇਰੇ ਉੱਠ ਕੇ ਉਹਨੂੰ ਖਾਲੀ ਪੇਟ ਲੈਣਾ ਸ਼ੁਰੂ ਕਰ ਦੇਣਾ ਸੀਗਾ।
ਹੂੰ ਹੂੰ ਹੂੰ
ਜਿਹੜਾ ਕੰਮ ਇਹ ਪਿਲਸ ਨੇ ਕੀਤਾ ਥਾਇਰਾਇਡ ਰਿਕਵਰ ਕਰਨ ਵਾਸਤੇ, ਉਹ ਕੰਮ ਇੱਕ ਧਨੀਏ ਨੇ ਹੀ ਕਰ ਦੇਣਾ ਸੀਗਾ।
ਹੂੰ ਹੂੰ ਕਿਆ ਬਾਤ।
ਤੇ ਇਸ ਤੋਂ ਬਾਅਦ ਵੀ ਉਹਨਾਂ ਨੂੰ ਲੱਗਦਾ ਆ, ਮੈਂ ਕਹਿ ਰਹੀ ਕਿ ਥਾਇਰਾਇਡ ਦੀ ਕੋਈ ਐਲੋਪੈਥੀ ਮੈਡੀਸਿਨਸ ਲੈਣਗੇ ਤਾਂ ਉਹਨਾਂ ਦੇ ਪੀਰੀਅਡਸ ਫਲੋ ਡੈਫੀਨੇਟ ਹੈ ਸਰ ਘੱਟ ਜਾਣਾ, ਡੇ ਬਾਈ ਡੇ ਘੱਟ ਗਿਆ ਤਾਂ ਇੱਕ ਦਿਨ ਸਿਚੁਏਸ਼ਨ ਆਏਗੀ ਬੰਦ ਹੋ ਜਾਣਾ, ਬੰਦ ਹੋ ਗਿਆ ਤੇ ਕੁਆਲਿਟੀ ਘੱਟ ਜਾਣੀ ਹੈ, AMH disturb ਹੋ ਜਾਏਗਾ, ਤਾਂ ਮਿਸਕੈਰੇਜ ਤਾਂ ਹੱਥ ਤੇ ਪਿਆ।
ਹੂੰ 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 ਹੂੰ
ਬੈਟਰ ਇਹ ਹੈ ਕਿ ਉਹ ਐਲੋਪੈਥੀ ਟ੍ਰੀਟਮੈਂਟ ਨਾ ਲੈ ਕੇ ਕੋਈ ਵੀ ਥੋੜ੍ਹੇ ਟਾਈਮ ਲਈ ਆਯੁਰਵੇਦਾ ਟ੍ਰੀਟਮੈਂਟ, ਭਾਵੇਂ ਹੋਮ ਰੈਮੇਡੀਜ਼ ਜਾਂ ਟੈਬਲੇਟ ਲੈਣ, ਤਾਂ ਉਹਨਾਂ ਦਾ ਥਾਇਰਾਇਡ ਰਿਕਵਰ ਹੋ ਜਾਏਗਾ।
ਹੂੰ ਜੀ।
ਪਰ ਥਾਇਰਾਇਡ ਦੀ ਕੋਈ ਗੋਲੀ ਨਾ ਲਾਣ।
ਹੂੰ ਹੂੰ
ਅੱਜ ਵਾਲੇ ਪੇਸ਼ੈਂਟ ਨੇ 62.5 mg ਦੀ ਟੈਬਲੇਟ ਲਾਈ ਹੋਈ ਸੀਗੀ ਜੀ।
ਹੂੰ ਜੀ।
ਤਾਂ I hope so ਕਿ ਉਹਦੇ ਨਾਲ, ਅੱਛਾ ਇਹ ਹੋ ਗਿਆ ਜੀ ਪਹਿਲਾ ਟ੍ਰੀਟਮੈਂਟ। ਹੁਣ ਸੈਕਿੰਡ, ਅਗਰ ਉਹਨਾਂ ਨੂੰ ਪਿਲਸ ਲੱਗ ਗਈਆਂ, ਜੇ ਨਹੀਂ ਹੋ ਰਿਹਾ, ਠੀਕ ਹੈ, 2 ਸਾਲ ਹੋ, ਕਿਉਂਕਿ ਉਹਨਾਂ ਨੇ ਤਾਂ ਐਲੋਪੈਥੀ ਟ੍ਰੀਟਮੈਂਟ ਲੈਣਾ ਸ਼ੁਰੂ ਕਰ ਦਿੱਤਾ ਨਾ, tablets will give side effect very first.
ਹੂੰ ਹੂੰ ਜੀ ਜੀ।
ਉਸ ਤੋਂ ਬਾਅਦ ਉਹਨਾਂ ਨੂੰ ਕਹਿਣਾ ਜੀ ਤੁਸੀਂ IUI try ਕਰ ਲਓ।
ਹੂੰ
ਇਹੀ ਹੁੰਦਾ ਸਰ, ਕਪਲ ਵੀ ਸੁਣ ਰਹੇ, ਤੁਸੀਂ ਵੀ ਸੁਣ ਰਹੇ ਹੋ।
ਹੂੰ ਜੀ।
ਅੱਛਾ, IUI ਤੋਂ ਉਹਨਾਂ ਨੇ ਕਹਿਣਾ ਜੀ ਤੁਹਾਡੇ ਆਪਣੇ ਹੀ ਐਗ ਹੋਣਗੇ, ਆਪਣੇ ਹੀ ਸਪਰਮ ਹੋਏਗਾ, IUI try ਕਰ ਲਓ। ਦੋ ਵਾਰੀ ਟਰਾਈ ਕੀਤਾ ਤਾਂ ਸਰ ਇਹਦੇ 'ਚ ਉਹਨਾਂ ਦਾ mental level, stress level couple ਦਾ ਇੰਨਾ ਵੱਧ ਜਾਂਦਾ ਆ, ਜਿਹੜਾ ਉਹਨਾਂ ਨੇ ਨਾਈਟ ਸਲੀਪ ਆਪਣਾ ਇੰਜੋਏ ਕਰਦਿਆਂ ਰੱਖਣੀ ਹੈ ਨਾ, ਉਹ ਮਾਈਂਡ 'ਚ ਸਟ੍ਰੈਸ ਲੈਂਦੇ ਕਿ ਅੱਜ ਕੰਸੈਪਸ਼ਨ ਇਸ ਵਾਰੀ ਕਰਨੀ ਹੈ, ਇਜ਼ਨਟ it sir?
ਹੂੰ ਹੂੰ ਹੂੰ
ਇਹੀ ਹੁੰਦਾ ਵੀ ਇਸ ਵਾਰੀ ਕੰਸੈਪਸ਼ਨ ਕਰਨੀ ਹੈ।
ਹੂੰ
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣਾ ਸਟ੍ਰੈਸ ਲੈਵਲ ਵਧਾਇਆ, ਤਾਂ ਜਿਹੜਾ ਕੰਮ ਹੋਣਾ ਉਹ ਵੀ ਨਹੀਂ ਹੁੰਦਾਗਾ।
ਜੀ। ਹੂੰ
ਤਾਂ IUI ਤੋਂ ਬਾਅਦ ਤੀਸਰਾ ਨਹੀਂ ਹੋ ਰਿਹਾ IUI, ਫਿਰ ਜਾਂਦੇ ਆ ਜੀ IVF ਵੱਲ।
ਹੂੰ ਹੂੰ ਜੀ, ਵਾਕਈ।
ਇਹੀ ਹੋ ਰਿਹਾ ਸਰ, ਇਹੀ ਟ੍ਰੈਂਡ ਅੱਜ ਦੇ ਟਾਈਮ ਤੇ ਚੱਲ ਰਿਹਾ।
ਹੂੰ
ਜੇ ਅਸੀਂ IVF ਹੀ ਮੰਨ ਲਓ ਸਕਸੈਸ ਨਹੀਂ ਹੋਇਆ, ਅਸੀਂ ਇਸ ਟ੍ਰੀਟਮੈਂਟ ਨੂੰ ਅਗਰ ਅਸੀਂ 2 ਸਾਲ ਦੇ ਰਹੇ ਹਾਂ, ਡਾਕਟਰਾਂ ਦੇ ਜਾ ਰਹੇ ਹਾਂ, ਤਾਂ ਕੀ ਅਸੀਂ 6 ਮਹੀਨੇ ਆਪਣੀਆਂ ਹੋਮ ਰੈਮੇਡੀਜ਼ ਦੇ ਨਾਲ ਆਪਣੇ ਆਪ ਨੂੰ ਕਿਉਰ ਨਹੀਂ?
ਹੂੰ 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 ਵਾਕਈ ਇਹ ਇੰਨਾ ਗੁਣਕਾਰੀ ਜਿਹੜੇ ਕਿ ਆਹਾਰ ਹੈਗਾ ਆਪਣੇ ਕਿਚਨ 'ਚ ਹੀ ਮੌਜੂਦ ਹੈ, ਪਰ ਲੋਕ ਉਸ ਤੋਂ ਅਣਜਾਣ ਬਣੇ ਹੋਏ ਨੇ।
ਹਾਂ ਬਿਲਕੁਲ, ਉਸ ਤੋਂ ਅਣਜਾਣ ਬਣੇ ਹੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ।
ਹੂੰ ਹਾਂ ਹਾਂ। ਤੇ ਮੈਮ, ਇਹ ਇੱਕ ਸਵਾਲ ਹੁਣ ਵੀ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਕਿ ਫਸਟ ਬੇਬੀ ਕਨਸੀਵ ਹੋ ਗਿਆ ਹਨਾ, ਤੇ ਉਹ ਵਧੀਆ, ਯਾਨੀ ਕਿ ਉਹ ਉਹਨਾਂ ਦੀ ਚੱਲ ਰਹੀ ਹੈਗੀ, ਬੱਚੇ ਦੀ ਗਰੋਥ ਵੀ ਹੋ ਰਹੀ, ਪੂਰਾ ਹੋ ਰਿਹਾ, ਤੇ ਜਦੋਂ ਸੈਕਿੰਡ ਬੇਬੀ ਕਨਸੀਵ ਕਰਨ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਡਾਕਟਰ ਜਿਵੇਂ ਕਿ ਉਹਨਾਂ ਨੂੰ ਗਾਈਡ ਕਰ ਦਿੰਦੇ ਕਿ ਤੁਸੀਂ IVF ਕਰਵਾ ਲਓ। ਕਿ ਜੇਕਰ ਪਹਿਲਾ ਨੋਰਮਲ ਕਨਸੀਵ ਹੋ ਗਿਆ, ਕਿ ਸੈਕਿੰਡ ਟਾਈਮ ਇੱਦਾਂ ਦਾ ਕੀ ਹੋ ਜਾਂਦਾ ਕਿ ਉਹਨਾਂ ਨੂੰ IVF ਦੇ ਬਾਰੇ ਕਹਿ ਦਿੱਤਾ ਜਾਂਦਾ?
ਡੈਫੀਨੇਟ ਸਰ, ਤੁਸੀਂ ਹੁਣ ਇੱਕ ਨਾਰਮਲ ਹੈਗੇ ਹੋ ਮੈਂਬਰ, ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਜਦੋਂ ਫਸਟ ਟਾਈਮ ਨੈਚੁਰਲ ਕੰਸੈਪਸ਼ਨ ਹੋਈ ਹੈ ਤਾਂ ਸੈਕਿੰਡ ਟਾਈਮ IVF ਦਾ ਕੁਐਸਚਨ ਅਰਾਈਜ਼ ਕਿਉਂ ਹੋ ਰਿਹਾ?
ਹੂੰ ਹੂੰ
ਆਫਟਰ ਆਲ ਤਾਂ ਉਹੀ ਬਾਡੀ ਹੈ ਨਾ ਸਰ, ਉਹੀ ਮਸ਼ੀਨ ਹੈ, ਤੇ ਜੋ ਅਸੀਂ ਪਹਿਲਾਂ ਖਾ ਪੀ ਰਹੇ ਸੀਗੇ।
ਹੂੰ ਜੀ।
ਨੋ ਡਾਊਟ ਸਰ, ਇਹਦੇ 'ਚ ਕੀ ਹੁੰਦਾ, ਜਿਸ ਤਰ੍ਹਾਂ ਜਿਸ ਤਰ੍ਹਾਂ ਏਜ ਵੱਧਦੀ ਹੈ, ਕੁਝ ਫੈਕਟਰ ਇੱਦਾਂ ਹੁੰਦੇ ਆ ਸਰ, ਏਜ ਵਧਣ ਦੇ ਹਿਸਾਬ ਨਾਲ ਤੁਹਾਨੂੰ ਪਤਾ ਇਹ ਮਸ਼ੀਨਰੀ ਹੈ, ਹੈ ਨਾ, ਤਾਂ ਇਸ ਨੂੰ ਸਾਨੂੰ ਫਿਊਲ ਤਾਂ ਦੇਣਾ ਪਏਗਾ।
ਹੂੰ
ਅਸੀਂ ਜਦੋਂ ਫਿਊਲ ਦੇਣਾ, fuel in the sense means 30 ਜਾਂ 35 ਏਜ ਸਾਡੀ ਹੋ ਗਈ ਤਾਂ ਸਾਨੂੰ ਸਮਥਿੰਗ ਹੈਲਦੀ ਖਾਣਾ ਪਏਗਾ ਨਾ ਸਰ, ਤਾਂ ਹੀ ਕਰਕੇ ਸਾਡਾ ਜਿਹੜਾ ਪ੍ਰੈਗਨੈਂਸੀ ਲੈਵਲ ਹੈ, ਰੀਪਰੋਡਕਟਿਵ ਸਿਸਟਮ ਹੈ, ਉਹ ਬਰਕਰਾਰ ਰਹੇਗਾ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਚਾਹੀਦਾ ਆ ਕਿ ਅਸੀਂ ਆਪਣਾ AMH ਵੀ ਡਾਊਨ ਨਾ ਹੋਣ ਦਈਏ।
ਹੂੰ
ਅਤੇ ਇਹਦੇ ਲਈ ਸਰ ਮੈਂ ਇੱਕ ਹੋਰ ਹੋਮ ਰੈਮੇਡੀ ਤੁਹਾਨੂੰ ਹੁਣੇ ਹੀ ਦੱਸ ਦਿੰਦੀ ਹਾਂ। ਜਿਵੇਂ ਕਿ ਸਰ ਪੁਰਾਣੇ ਟਾਈਮ 'ਤੇ ਕਹਿੰਦੇ ਸੀ ਨਾ ਵੀ ਡਰਾਈ ਫਰੂਟਸ ਬਹੁਤ ਅੱਛੇ ਆ, ਅਸੀਂ ਵਾਲਨਟ ਦੀ ਵਿੱਚ ਦੀ ਗੱਲ ਕਰ ਰਹੇ ਸੀ ਸਰ।
ਜੀ ਜੀ। ਹੂੰ
ਵਾਲਨਟ ਆ, ਚਾਰ ਆਲਮੰਡ, ਇੱਕ ਵਾਲਨਟ ਪਰ ਮੈਂਬਰ, ਦੋ ਤਰ੍ਹਾਂ ਦੇ ਸੀਡਸ, ਜਿਸ ਦੇ ਵਿੱਚ ਉਹ ਸਨਫਲਾਵਰ ਐਡ ਕਰ ਲੈਣ, ਪੰਪਕਿਨ ਸੀਡਸ ਐਡ ਕਰ ਲੈਣ, ਸੈਸਮੇ ਸੀਡਸ ਐਡ ਕਰ ਲੈਣ।
ਹੂੰ ਜੀ। ਹੂੰ
ਮੀਨਸ ਉਹਨਾਂ ਨੇ ਦੋ ਬਾਊਲਸ ਲੈਣੀ ਆ, ਇੱਕ ਬਾਊਲਸ ਦੇ ਵਿੱਚ ਪਰ ਮੈਂਬਰ ਚਾਰ ਬਦਾਮ, ਇੱਕ ਅਖਰੋਟ, ਦੋ ਤਰ੍ਹਾਂ ਦੇ ਸੀਡਸ, ਔਰ ਅਗਲੀ ਬਾਊਲ ਦੇ ਵਿੱਚ ਉਹਨਾਂ ਨੇ ਦੋ ਫਿਗ ਪਰ ਮੈਂਬਰ, ਅੰਜੀਰ, ਦੋ ਅੰਜੀਰ ਅਤੇ ਚਾਰ ਕਾਲੇ ਵਾਲੀ ਕਿਸ਼ਮਿਸ਼।
ਹੂੰ ਜੀ। ਹੂੰ
ਹੁਣ ਦੋਨੋਂ ਕਪਲ ਨੇ ਇਸ ਨੂੰ ਡਬਲ ਕਰ ਦੇਣਾ ਹੈ, ਹੈ ਨਾ, ਅਤੇ ਇਹ ਲੈਣਾ ਸ਼ੁਰੂ ਕਰ ਦੇਣ ਸਰ, ਇਸ ਦੇ ਜ਼ਬਰਦਸਤ ਫਾਇਦੇ ਆ।
ਹੂੰ
ਉਹਨਾਂ ਦਾ AMH ਵੀ ਰਿਕਵਰ ਹੋਣਾ ਆ।
ਹੂੰ ਹੂੰ
ਉਹਨਾਂ ਨੂੰ ਅਗਰ ਲੱਗਦਾ ਕਿ ਐਂਡੋਮੈਟਰੀਓਸਿਸ ਕਰਕੇ ਕੋਈ ਦਿੱਕਤ ਹੋਈ ਹੈ ਸਰ, ਉਹ ਵੀ ਪਤਾ ਹੀ ਨਹੀਂ ਲੱਗਣਾ ਉਹਨਾਂ ਨੂੰ ਕਨਸੀਵ।
ਹੂੰ ਹੂੰ ਜੀ ਜੀ।
ਪੁਰਾਣੇ ਸਮਾਂ ਤਾਂ ਇਹੀ ਹੁੰਦਾ ਸੀ, ਪਤਾ ਹੀ ਨਹੀਂ ਲੱਗਣਾ ਕਦੋਂ ਕਨਸੀਵ ਹੋ ਜਾਣਾ।
ਹੂੰ ਹੂੰ ਸੋ ਮੈਮ, ਅੱਜ ਕੱਲ੍ਹ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਜਿੰਨੇ ਵੀ ਨੌਜਵਾਨ ਆਪਣੇ ਨਾਲ ਜੁੜੇ ਹੋਏ ਹੈਗੇ ਨੇ ਇਸ ਸਮੇਂ, ਤਾਂ ਹਰੇਕ ਨੂੰ ਨਾ ਆਪਣੇ ਫਿਊਚਰ ਨੂੰ ਲੈ ਕੇ ਚਿੰਤਾ ਹੁੰਦੀ ਹੈ। ਮੰਨ ਲਓ ਕਿ ਵਿਆਹ ਹੋ ਗਿਆ ਬੇਬੀ ਹਲੇ ਆਪਾਂ ਰੁੱਕ ਕੇ ਕਰ ਲਾਂਗੇ। ਕਿ ਇਸ ਦੌਰਾਨ ਵੀ ਬਾਅਦ ਦੇ ਵਿੱਚ ਕੰਸੀਵਿੰਗ ਦੇ ਵਿੱਚ ਦਿੱਕਤ ਆਉਂਦੀ? ਮੰਨ ਲਓ ਕਿ ਵਿਆਹ ਨੂੰ 2-3 ਸਾਲ ਹੋ ਚੁੱਕੇ ਨੇ, ਪਰ ਜੇਕਰ ਆਪਾਂ ਪਲੈਨਿੰਗ ਡਿਲੇ ਕਰਦੇ ਹਾਂ ਤਾਂ ਉਸ ਤੋਂ ਬਾਅਦ 'ਚ ਕੁਝ ਕੰਪਲਿਕੇਸ਼ਨ ਹੋ ਸਕਦੀਆਂ ਨੇ?
ਸਰ, ਇਹਦੇ ਵਿੱਚ ਮੈਂ ਦੇਖੋ, ਗੋਡ ਤਾਂ ਸਭ ਦੇ ਲਈ ਹੈ ਨਾ, ਤਾਂ ਗੋਡ ਨੇ ਸ੍ਰਿਸ਼ਟੀ ਬਣਾਈ ਹੈ।
ਹੂੰ
ਉਹ ਤਾਂ ਫਿਰ ਕਹਿੰਦੇ ਕਿ ਜਦੋਂ ਰੱਬ ਚਾਹੁੰਦਾ ਉਦੋਂ ਅਸੀਂ ਨਹੀਂ ਚਾਹੁੰਦੇ, ਜਦੋਂ ਅਸੀਂ ਚਾਹੁੰਦੇ ਉਦੋਂ ਰੱਬ ਨਹੀਂ ਚਾਹੁੰਦਾ, ਹੈ ਨਾ?
ਹੂੰ ਜੀ ਜੀ
ਫਿਰ ਬਾਰਿਸ਼ ਇਹੀ ਗੱਲਾਂ ਹੁੰਦੀਆਂ। ਤਾਂ ਇਸ ਕਰਕੇ ਕਪਲ ਨੂੰ ਚਾਹੀਦਾ ਹੈ ਕਿ ਜਦੋਂ ਆਲਰੇਡੀ ਤੁਹਾਡੀ 25 26 ਤੱਕ ਏਜ ਹੋ ਗਈ, ਜਦ ਮੈਰਿਜ ਹੋ ਰਹੀ ਹੈ, ਤੇ ਸਭ ਤੋਂ ਪਹਿਲਾ ਕੰਮ ਕੈਰੀਅਰ ਤਾਂ ਨਾਲ ਚੱਲਦਾ ਰਹਿਣਾ ਸਰ, ਹੋਲ ਹੋਲ ਲਾਈਫ ਅਸੀਂ ਅਰਨ ਤੇ ਕਰਨਾ ਹੀ ਹੈ, ਪਰ ਅਰਨ ਕਰਨਾ ਕਿਹਦੇ ਲਈ ਹੈ?
ਹੂੰ ਜੀ ਜੀ ਹੂੰ
ਬੱਚਾ ਤਾਂ ਲੈ ਕੇ ਆਓ ਨਾ ਇਸ ਸ੍ਰਿਸ਼ਟੀ ਤੇ, ਅਸੀਂ ਉਹਦੇ ਲਈ ਹੀ ਅਰਨ ਕਰਨਾ।
ਹੂੰ ਜੀ
ਤਾਂ ਉਹਨਾਂ ਨੂੰ ਸਮਾਰਟ ਪਲੈਨਿੰਗ ਇਹ ਚਾਹੀਦੀ ਹੈ ਸਰ। ਇਹ ਜਿਹੜਾ ਹੈ ਇੱਕ ਰਿਸਪੌਂਸੀਬਲ ਫੈਕਟਰ ਹੈ, ਕਿਉਂਕਿ ਉਦੋਂ ਉਹ ਕੋਈ ਨਾ ਕੋਈ ਕੰਟਰਾਸੈਪਟਿਵ ਪਿਲਸ ਵਗੈਰਾ ਯੂਜ਼ ਕਰਦੇ ਹੈਗੇ, ਪਰਹੇਜ਼ ਕਰਦੇ ਆ, ਪ੍ਰੀਕਾਸ਼ਨਸ ਕਰਦੇ ਆ, ਉਹ ਲੋਟਸ ਆਫ ਸਾਈਡ ਇਫੈਕਟਸ ਦਿੰਦੇ ਹੈ।
ਹੂੰ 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 ਹੂੰ
ਉਦੋਂ ਜਦੋਂ ਬਾਡੀ ਕਹਿੰਦੇ ਕਿ ਕੋਈ ਵੀ ਕੰਮ ਨੈਚੁਰਲ ਸ਼ੁਰੂ ਹੋ ਰਿਹਾ, ਐਗ ਔਰ ਸਪਰਮ ਨੈਚੁਰਲ ਮਿਲ ਰਹੇ ਹੈਗੇ, ਤੇ ਉਸ ਟਾਈਮ ਤੇ ਕੰਸੈਪਸ਼ਨ ਨੈਚੁਰਲ ਹੋ ਜਾਣੀ ਹੁੰਦੀ ਹੈ।
ਹੂੰ
ਅਸੀਂ ਉਦੋਂ ਪਿਲਸ ਲੈਂਦੇ ਹੈਗੇ ਆ।
ਹੂੰ
ਫਿਰ ਜਦੋਂ ਅਸੀਂ ਪਿਲਸ ਲੈ ਰਹੇ ਹਾਂ ਤਾਂ ਓਵਰੀਜ਼ ਤੇ ਰਿਪਰੋਡਕਟਿਵ ਸਿਸਟਮ ਨੂੰ ਤਾਂ ਉੱਥੇ ਬਲੌਕ ਕੀਤਾ ਹੋਇਆ ਨਾ ਅਸੀਂ।
ਹੂੰ
ਤਾਂ ਫਿਰ ਉਸ ਤੋਂ ਬਾਅਦ ਕਹਿੰਦੇ ਜੀ 6 ਮਹੀਨੇ ਹੋ ਗਏ, ਅਸੀਂ ਹੁਣ ਟਰਾਈ ਕਰ ਰਹੇ ਹਾਂ, ਪਲਾਨ ਕਰ ਰਹੇ ਹੈਗੇ ਆ, ਤਾਂ ਹੁਣ ਕਨਸੀਵ ਨਹੀਂ ਹੋ ਰਿਹਾ।
ਹੂੰ ਹੂੰ
ਤਾਂ ਮੈਂ ਉਹਨਾਂ ਨੂੰ ਇਹ ਐਡਵਾਈਜ਼ ਕਰਾਂਗੀ ਕਿ ਉਹਨਾਂ ਨੂੰ ਚਾਹੀਦਾ ਕਿ ਪਹਿਲਾਂ ਇੱਕ ਬੇਬੀ ਹੋ ਜਾਏ। ਇਹ ਸਭ ਨਾਲ ਦੀ ਨਾਲ ਦੁਨੀਆਦਾਰੀ ਹੈ ਸਰ, ਇਹ ਚੱਲਦੀ ਰਹਿਣੀ ਆ।
ਹੂੰ ਸੋ ਫਸਟ ਬੇਬੀ ਤੋਂ ਬਾਅਦ ਸੈਕਿੰਡ ਜੇਕਰ ਕਿਸੇ ਨੇ ਚਾਂਸ ਲੈਣਾ ਤਾਂ ਕਿੰਨੇ ਸਮੇਂ ਦਾ ਗੈਪ ਹੋਣਾ ਚਾਹੀਦਾ ਦੋਵਾਂ ਬੱਚਿਆਂ ਦੇ ਵਿੱਚ?
ਸਰ, ਇਸ ਦੇ ਵਿੱਚ ਅਗਰ ਤੋਂ ਹੈਲਦੀ ਡਾਈਟ ਲੈ ਰਹੇ ਹੈਗੇ ਆ ਤਾਂ ਐਟ ਲੀਸਟ 5 ਔਰ 6 ਮੰਥ ਦਾ ਗੈਪ ਉਹਨਾਂ ਨੂੰ ਰੱਖਣਾ ਹੀ ਚਾਹੀਦਾ ਆ, ਕਿਉਂਕਿ ਕਿਤੇ ਤਾਂ ਸਰ ਜਿਹੜਾ ਫੀਮੇਲ ਦੀ ਰਿਪਰੋਡਕਟਿਵ ਆਰਗਨਸ ਹੈ, ਉਹਨਾਂ ਦਾ ਯੂਟਰਸ ਹੈ, ਇਹ ਫਸਟ ਟਾਈਮ ਤੇ ਜਿੰਨਾ ਨੈਚੁਰਲ ਹੋਏਗਾ, ਫਸਟ ਡਿਲੀਵਰੀ ਤੋਂ ਬਾਅਦ ਇਹ ਲੂਜ਼ ਹੋ ਜਾਂਦਾ ਆ ਸਰ।
ਹੂੰ ਹੂੰ ਹੂੰ
ਤੇ ਓਬਵੀਅਸ ਹੈ ਲੇਡੀਜ਼ ਦੀ ਸਟਮਕ ਤੇ ਚਰਬੀ ਵੀ ਉਨੀ ਬਣ ਜਾਂਦੀ ਹੈ, ਕਿਉਂਕਿ ਪਹਿਲੇ ਟਾਈਮ ਤੇ ਉਹਨਾਂ ਨੇ ਜਦੋਂ ਕੰਸੈਪਸ਼ਨ ਕੀਤੀ ਤਾਂ 9 ਮਹੀਨੇ ਸਰ ਇਹ ਦੂਸਰਾ ਜਨਮ ਹੈ ਲੇਡੀ ਦਾ, ਤਾਂ ਉਹ ਜਿਹੜੀਆਂ ਮਤਲਬ ਜੋ ਵੀ ਕਮੀਆਂ ਹੈ ਉਹ ਤੇ ਆਣੀਆਂ ਆਣੀਆਂ ਹੈਗੀਆਂ, ਪਰ ਸਾਨੂੰ 6 ਮੰਥ ਐਟਲੀਸਟ ਬਾਡੀ ਨੂੰ ਰਿਜੂਵੀਨੇਟ ਕਰਨਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਸਾਨੂੰ ਪਲਾਨ ਕਰਨਾ ਚਾਹੀਦਾ ਆ।
ਹੂੰ ਜੀ ਹੂੰ ਸੋ ਮੈਂ ਪੂਰੇ ਇੰਟਰਵਿਊ ਦੇ ਵਿੱਚ ਦੇਖਿਆ ਕਿ ਇਹ ਤੁਸੀਂ ਘਾਹ ਰੱਖਿਆ ਹੋਇਆ ਹੈ, ਇਹਦਾ ਕੀ ਪਰਪਸ ਹੈ ਤੇ ਕੀ ਇਹਦੇ ਗੁਣ ਹੈਗੇ ਨੇ, ਉਹ ਵੀ ਦੱਸ ਦਿਓ ਸਾਨੂੰ ਦਰਸ਼ਕਾਂ ਨੂੰ।
ਸਰ, ਇਹ ਘਾਹ ਜਿਵੇਂ ਦਰਸ਼ਕਾਂ ਨੂੰ ਦਿਖਾ ਦਿਓ, ਇਹ ਜਿਵੇਂ ਰੂਟਸ ਦੇਖੋ, ਇਹ ਘਾਹ ਜਿਹੜੀ ਹੈ ਇਹ ਨਾਰਮਲ ਨਹੀਂ ਹੈਗੀ ਜਿਹੜੀ ਇੰਗਲਿਸ਼ ਘਾਹ ਹੁੰਦੀ ਹੈਗੀ।
ਹੂੰ ਹੂੰ ਹੂੰ
ਇਹ ਧਿਆਨ ਨਾਲ ਦੇਖ ਲੈਣ, ਇਹ ਸਿੱਧੀ ਜਾਂਦੀ ਹੈ ਸਰ, ਇਸ ਤਰ੍ਹਾਂ ਕਰਕੇ ਨੀਚੇ ਨੀਚੇ ਜਿਵੇਂ ਜਿਵੇਂ ਆਇਆ ਇਹਦਾ ਦੇਖੋ, ਆਹ ਡੁੱਡਾ ਜਿਹਾ ਆਇਆ ਨਾ, ਮੀਨਸ ਇੱਥੋਂ ਇੱਥੋਂ ਅੱਗੇ ਅੱਗੇ ਗਰੋ ਹੁੰਦੀ ਜਾਏਗੀ, ਇੱਥੇ ਰੂਟ ਬਣ ਜਾਂਦੀ ਹੈ।
ਜੀ ਹੂੰ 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 ਜੀ
ਇਹ ਵਾਲਾ ਇਸ ਨੂੰ ਬੋਲਦੇ ਦੂਬ ਘਾਹ ਬੋਲ ਦਿੰਦੇ ਆ, ਦੂਬ ਘਾਹ।
ਜੀ ਜੀ
ਤੇ ਉਹਨਾਂ ਨੇ ਇਹ ਵਾਲੀ ਘਾਹ ਯੂਜ਼ ਕਰਨੀ ਹੈ ਸਰ।
ਹੂੰ
ਇਹ ਮੇਲ ਔਰ ਫੀਮੇਲ ਦੋਨਾਂ ਨੂੰ ਹੀ ਮਿਸਕੈਰੇਜ ਦੇ ਵਿੱਚ ਖਾਸ ਕਰਕੇ।
ਅੱਛਾ ਜੀ, ਇਹ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਲਈ ਇੱਕ ਰਾਮਬਾਣ ਕਹਿ ਸਕਦੇ ਹਾਂ ਕਿ
ਇਹ ਰਾਮਬਾਣ ਟ੍ਰੀਟਮੈਂਟ ਉਹਨਾਂ ਦਾ ਰਾਮਬਾਣ ਇਲਾਜ ਹੈ। ਜੇ ਉਹਨਾਂ ਨੂੰ ਮਿਸਕੈਰੇਜ ਹੋ ਗਿਆ, ਸੈਕਿੰਡ ਟਾਈਮ ਉਹਨਾਂ ਨੇ ਪਲਾਨ ਕਰਨਾ ਹੈ, ਜਾਂ ਉਹਨਾਂ ਨੂੰ ਫੀਮੇਲਸ ਨੂੰ ਇਹਦੇ ਫਾਇਦੇ ਮੈਂ ਦੱਸ ਦਿੰਨੀ ਆ। ਮਿਸਕੈਰੇਜ, ਲਕੋਰੀਆ, ਅਗਰ ਉਹਨਾਂ ਨੂੰ ਲਕੋਰੀਆ ਦੀ ਦਿੱਕਤ ਹੋ ਗਈ ਹੈਗੀ ਹੈ, ਐਕਸੈਸ ਬਲੀਡਿੰਗ ਹੋ ਰਹੀ ਹੈ, ਔਰ ਜਾਂ ਮੇਲਸ ਦੇ ਐਕਟਿਵ ਸੈਲਸ ਨਹੀਂ ਹੈਗੇ, ਮੇਲਸ ਨੂੰ ਪਾਇਲਸ ਦੀ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦੀ ਪ੍ਰੋਬਲਮ ਵੀ ਹੈ, ਉਹਨਾਂ ਨੇ ਇਹਦਾ 2 ਚਮਚ ਸਵੇਰੇ ਇਹਦਾ ਜੂਸ ਬਣਾ ਲੈਣਾ ਹੈ। ਵਿੱਚ ਇਹਦੇ ਭਾਵੇਂ ਸਰ ਆਮਲਾ ਪਾ ਲੈਣ, ਇੱਕ ਆਮਲਾ ਕੱਟ ਕੇ, ਥੋੜਾ ਜਿਹਾ ਅਦਰਕ। ਤੇ ਜੇ ਇਸ ਨੂੰ ਮਾਈਂਡ ਵਾਸਤੇ ਯੂਜ਼ ਕਰਨਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਨਸੈਪਸ਼ਨ ਦੇ ਵਿੱਚ ਸਾਡੇ ਪਿਚੂਟਰੀ ਗਲੈਂਡ ਨੇ ਹੀ ਸਾਨੂੰ ਮੈਸੇਜ ਦੇਣਾ ਹੈ ਓਵਰੀਜ਼ ਨੂੰ ਔਰ ਮੇਲ ਦੇ ਵੀ ਰਿਪਰੋਡਕਟਿਵ ਸਿਸਟਮ ਨੂੰ, ਤਾਂ ਕਿ ਉਹਨਾਂ ਦੀ ਕਨਸੈਪਸ਼ਨ ਹੋਵੇ। ਇਹਦੇ ਵਿੱਚ ਫਿਰ ਉਹ ਚਾਰ ਬਦਾਮ ਵੀ ਪਾ ਸਕਦੇ ਹੈਗੇ ਆ, ਤੇ ਚਾਰ ਬਦਾਮ ਪਾ ਕੇ ਉਹ ਲੈਣ, ਵਿੱਚ ਭਾਵੇਂ ਬਦਾਮ ਅਗਰ ਨਹੀਂ ਹੈਗੇ ਤਾਂ ਬਦਾਮ ਰੋਗਨ ਪਾ ਲੈਣ ਸਰ। ਇਹ ਫੀਮੇਲ ਔਰ ਮੇਲ ਦੀਆਂ ਜਿਹੜੀਆਂ ਡਿਜ਼ੀਜ਼ਸ ਮੈਂ ਦੱਸਦੀ ਹਾਂ, ਉਹਨਾਂ ਦਾ ਰਾਮਬਾਣ ਟ੍ਰੀਟਮੈਂਟ ਹੈ।
ਪੱਕਾ ਤੁਸੀਂ ਕਹਿ ਰਹੇ ਹੋ ਕਿ ਇਹ ਇੰਨਾ ਗੁਣਕਾਰੀ ਹੈ ਜੀ?
ਸਰ, ਇਹਨੂੰ ਮੈਂ ਕਹਿ ਰਹੀ ਹਾਂ 15 ਦਿਨ ਨਹੀਂ ਲੱਗਣਗੇ। ਜਿਨ੍ਹਾਂ ਨੂੰ ਲਕੋਰੀਆ ਦੀ ਦਿੱਕਤ ਹੈ ਨਾ, ਇਹ ਸਭ ਅਸੀਂ ਧਨੀਆ ਵੀ ਦੱਸਿਆ ਹੁਣੇ, ਅਸੀਂ ਗੱਲ ਸਿਰਫ ਹੋਮ ਰੈਮੇਡੀਜ਼ ਤੇ ਹੀ ਕਰ ਰਹੇ ਹੈਗੇ ਆ। ਇਹ ਸਭ ਪ੍ਰੋਬਲਮ ਜਿਹੜੀਆਂ 15 ਡੇਜ਼ ਦੇ ਵਿੱਚ ਹੱਲ ਹੋ ਜਾਣੀਆਂ ਸਰ ਉਹਨਾਂ
ਬਹੁਤ ਸਾਰੇ ਸਾਡੇ ਦਰਸ਼ਕ ਵੀ ਹੁਣੀ ਹੁਣੀ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਹੋਣੀ ਹੈ ਕਿ ਇਹ ਜਿਹੜਾ ਕਿ ਘਾਹ ਹੈਗਾ, ਜੋ ਕਿ ਆਪਾਂ ਆਮ ਕਿਸੇ ਵੀ ਖੁੱਲੀ ਥਾਂ ਦੇ ਵਿੱਚ ਦੇਖ ਸਕਦੇ ਹਾਂ, ਖੇਤਾਂ ਦੇ ਵੀ ਦੇਖ ਸਕਦੇ ਹਾਂ, ਤਾਂ ਇਹ ਇੰਨਾ ਕਾਰਗਰ ਹੈਗਾ, ਕਿਸੇ ਨੇ ਵੀ ਸੋਚਿਆ ਨਹੀਂ ਹੋਣਾ। ਸੋ ਮੈਮ, ਇਹਦਾ ਕੋਈ ਮੈਥਡ ਵੀ ਤੁਸੀਂ ਦੱਸਿਆ ਕਿ ਚਾਰ ਬਦਾਮ ਇਸ ਦੇ ਵਿੱਚ ਜਿਹੜੇ ਕਿ ਉਹ ਰੱਬ ਕਰਕੇ ਜਾਂ ਫਿਰ ਉਹ ਰਸ ਕੱਢ ਕੇ ਪਾਉਣੇ ਹੈਗੇ। ਸੋ ਸਵੇਰੇ ਨਿਰਲੇ ਕਾਰਜ ਲੈਣਾ ਹੈ ਜੀ?
ਸਰ, ਇਹਦਾ ਬਿਲਕੁਲ, ਉਹਨਾਂ ਨੇ ਅਗਰ ਮੰਨ ਲਓ ਜਿਵੇਂ ਕਿ ਥੋੜਾ ਬਹੁਤ 50 ਕੁ ਗ੍ਰਾਮ ਮੀਨਸ ਲਗਾ ਲਓ 3 ਚਮਚ, ਉਹਨਾਂ ਨੇ ਇੰਨੀ ਕੁਆਂਟੀਟੀ ਚ ਲੈਣਾ, 3 ਕੁ ਚਮਚ ਇਸ ਨੂੰ ਲੈ ਕੇ ਤੇ ਮਤਲਬ ਪੂਰਾ ਮਿਕਸੀ ਦੇ ਵਿੱਚ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਮਾਡਰਨ ਟੈਕਨੋਲੋਜੀ ਨੇ ਸਾਨੂੰ ਇੰਨਾ ਆਰਾਮਦੇਹ ਕਰ ਦਿੱਤਾ, ਅਸੀਂ ਉਹ ਕੁੰਡੀ ਘੋਟਣਾ ਤਾਂ ਲੈਣਾ ਨਹੀਂਗਾ, ਅਸੀਂ ਤਾਂ ਮਿਕਸੀ ਵਾਲੇ ਜਾਰ 'ਚ ਹੀ ਕਰਾਂਗੇ। ਰਾਤ ਨੂੰ ਬਦਾਮ ਸੌਕ ਕਰ ਲੈਣ, ਪਰ ਸੌਕ ਬਦਾਮ ਇਦਾਂ ਨਾ ਪਾਣ, ਸੌਕ ਕੀਤੇ ਹੋਏ ਬਦਾਮ ਸਵੇਰੇ ਮਾਰਨਿੰਗ ਉਹਨਾਂ ਨੇ ਇਹਦਾ 3 ਕੁ ਚਮਚ ਇਹਦਾ ਜੂਸ ਹੋਵੇ, ਇੱਕ ਆਮਲਾ ਹੋਵੇ, ਚਾਰ ਬਦਾਮ ਹੋਣ, ਇਸ ਦਾ ਪਾਊਡਰ ਬਣਾ ਕੇ, ਪਾਊਡਰ ਬਣੇਗਾ, ਥੋੜਾ ਪਾਣੀ ਪਾ ਦੇਣ ਸਰ ਵਿੱਚ, ਤੇ ਪਾਣੀ ਦੀ ਕੁਆਂਟੀਟੀ ਜਿੰਨੀ ਵੀ ਵਧਾ ਸਕਦੇ, ਕਿਉਂਕਿ ਐਮਟੀ ਸਟਮਕ ਉਹਨਾਂ ਨੇ ਪਾਣੀ ਪੀਣਾ ਹੁੰਦਾ, ਇਹਨੂੰ ਇੱਕ ਗਲਾਸ ਤੱਕ ਵੀ ਲੈ ਸਕਦੇ ਹੈਗੇ ਆ ਸਰ।
ਬਾਕੀ ਜਦੋਂ ਵੀ ਤੁਸੀਂ ਇਹ ਇੰਟਰਵਿਊ ਦੁਬਾਰਾ ਦੇਖੋ ਤਾਂ ਇੱਕ ਕਾਪੀ ਪੈਨ ਜ਼ਰੂਰ ਆਪਣੇ ਕੋਲ ਰੱਖਿਓ, ਤਾਂ ਕਿ ਨੋਟ ਕਰੋ ਜੋ ਵੀ ਮੈਮ ਨੇ ਦੱਸਿਆ ਹੈਗਾ, ਉਹ ਚੀਜ਼ਾਂ ਨੂੰ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੇ ਫਾਰਮੂਲਾ ਦੱਸਿਆ, ਉਸ ਹਿਸਾਬ ਨਾਲ ਜਿਹੜਾ ਕਿ ਉਹ ਬਣਾ ਕੇ ਫਾਰਮੂਲਾ ਲਓ, ਤਾਂ ਤੁਹਾਡੇ ਘਰ ਵੀ ਜਿਹੜੇ ਕਿ ਪਰਮਾਤਮਾ ਦੀ ਮਿਹਰ ਹੋਵੇਗੀ ਤੇ ਬੱਚਿਆਂ ਦੀ ਜਿਹੜੀ ਕਿ ਉਹ ਤੁਹਾਨੂੰ ਵੀ ਉਹ ਬਖਸ਼ਿਸ਼ ਕਰਨਗੇ। ਤੇ ਮੈਮ, ਜਾਂਦੇ ਜਾਂਦੇ ਆਪਣੇ ਦਰਸ਼ਕਾਂ ਦੇ ਨਾਲ ਹੋਰ ਤੁਸੀਂ ਕੀ ਅਹਿਮ ਜਾਣਕਾਰੀ ਸਾਂਝੀ ਕਰਨਾ?
ਸਰ, ਇੱਕ ਮੈਨੂੰ ਨਾ ਉਹ ਮਾਈਂਡ ਦੇ ਵਿੱਚ ਸ਼ਤਾਵਰੀ ਹੋਰ ਆ ਰਹੀ ਹੈ। ਸ਼ਤਾਵਰ ਫੀਮੇਲ ਵਾਸਤੇ, ਮੇਲ ਵਾਸਤੇ, ਭਾਵੇਂ ਬੱਚਾ ਹੋ ਵੀ ਗਿਆ ਉਸ ਤੋਂ ਬਾਅਦ ਵੀ ਫੀਡਿੰਗ ਵਾਸਤੇ, ਦੁੱਧ ਵਾਸਤੇ ਸ਼ਤਾਵਰ ਬਹੁਤ ਜ਼ਿਆਦਾ ਕਾਰਗਰ ਹੈ ਸਰ। ਸ਼ਤਾਵਰ ਦਾ ਅਸੀਂ ਇਹ ਘਿਓ ਤਿਆਰ ਕੀਤਾ ਹੋਇਆ ਸਰ, ਇਹ ਘਿਓ ਦੇਖ ਰਹੇ ਹੋ, ਸੋਮਿਆ ਦੇ ਨਾਮ ਤੋਂ ਅਸੀਂ ਸ਼ਤਾਵਰ ਦਾ ਸਪੈਸ਼ਲ ਘਿਓ ਤਿਆਰ ਕੀਤਾ ਹੈ। ਉਹਨਾਂ ਨੂੰ ਲੱਗਦਾ ਮਿਸਕੈਰੇਜ ਤੋਂ ਬਾਅਦ, ਕਹਿੰਦੇ ਨੇ ਘਿਓ ਨੇ ਤਾਕਤ ਬਣਾਉਣੀ ਹੈਗੀ ਆ, ਉਹ ਸੋਮਿਆ ਘਿਓ ਲੈ ਸਕਦੇ ਆ। ਜੇ ਅਸੀਂ ਸ਼ਤਾਵਰ ਦੀ ਗੱਲ ਕਰੀਏ ਸਰ, ਸਿਰ ਤੋਂ ਲੈ ਕੇ ਪੈਰ ਤੱਕ ਜਿੰਨੀਆਂ ਬਿਮਾਰੀਆਂ ਮੇਲ ਜਾਂ ਫੀਮੇਲ ਨੂੰ ਹੈ, ਸ਼ਤਾਵਰ ਨੇ ਉਨਾ ਹੀ ਫਾਇਦਾ ਦੇਣਾ। ਜੇ ਅਸੀਂ
ਦੋਨਾਂ ਵਾਸਤੇ, ਮੇਲ ਫੀਮੇਲ ਦੋਨੋਂ ਨੂੰ ਲੈ ਸਕਦੇ?
ਦੋਨੋਂ ਵਾਸਤੇ, ਦੋਨੋਂ ਯੂਜ਼ ਕਰ ਸਕਦੇ ਹੈ। ਜੇ ਉਹਨਾਂ ਨੂੰ ਕੋਈ ਬ੍ਰੇਨ ਦੀ ਦਿੱਕਤ ਹੈ, ਭੁੱਲਦੇ ਹੈ, ਬਾਰ-ਬਾਰ ਕੁਝ ਕੋਈ ਚੀਜ਼ ਰੱਖ ਕੇ ਭੁੱਲ ਜਾਂਦੇ ਹੈਗੇ ਹੈ, ਜਾਂ ਉਹਨਾਂ ਦੀ ਆਈਸਾਈਟ ਡੇ ਬਾਈ ਡੇ ਘਟ ਰਹੀ ਹੈ, ਫਿਰ ਕੰਨ ਆ ਗਏ ਤੇ ਉਹਨਾਂ ਨੂੰ ਸੁਣਨਾ ਘਟ ਗਿਆ ਹੈਗਾ, ਉਹਨਾਂ ਨੂੰ ਮੰਨ ਲਓ ਕੋਈ ਵੀ ਕਾਰਡੀਅਕ ਪ੍ਰੋਬਲਮ ਹੈਗੀ ਹੈ, ਕੋਈ ਹਾਰਟ ਰਿਲੇਟਡ ਪ੍ਰੋਬਲਮ ਹੈ, ਉਹਨਾਂ ਨੂੰ ਡਾਈਜੈਸ਼ਨ ਰਿਲੇਟਡ ਪ੍ਰੋਬਲਮ ਹੈ, then reproductive system related ਕੋਈ ਪ੍ਰੋਬਲਮ ਹੈ, ਉਹਨਾਂ ਦੀ ਲੈਗ ਏਕ ਹੋ ਰਹੀ ਹੈ, ਵੀਕਨੈਸ ਫੀਲ ਹੋ ਰਹੀ ਹੈ ਸਰ, ਜਿੱਥੋਂ ਤੱਕ ਵੀ ਇਹ ਵੀਕਨੈਸ ਦੇ ਨਾਲ ਨਾਲ ਤੁਹਾਨੂੰ ਅਸੀਂ ਹੁਣੇ ਡਿਸਕਸ ਕੀਤਾ ਸੀ ਨਾ, ਪਾਇਲਸ, ਡਾਇਬੀਟੀਜ਼, ਥਾਇਰਾਇਡ, ਸਰ ਇਹ ਮੈਂ ਕਹਤਾ ਜੇ ਸਰੀਰ 'ਚ 100 ਬਿਮਾਰੀਆਂ ਹੈ ਤਾਂ 100 ਬਿਮਾਰੀਆਂ ਦਾ ਟ੍ਰੀਟਮੈਂਟ ਇਹ ਤੁਹਾਨੂੰ ਇਕੱਲਾ ਸੋਮਿਆ ਘਿਓ ਦੇ ਸਕਦਾ ਆ। ਜੇ ਫਿਰ ਵੀ ਲੱਗਦਾ ਹੈ ਕਿ ਜਿਸ ਤਰ੍ਹਾਂ ਅਸੀਂ ਫੀਮੇਲਸ ਦੀ ਗੱਲ ਕਰ ਰਹੇ ਸੀਗੇ, ਉਹਨਾਂ ਨੂੰ ਲੱਗਦਾ ਹੈ ਕਿ ਕਿਸੇ ਵੀ ਕਾਰਨ ਉਹਨਾਂ ਦੀ ਮਿਸਕੈਰੇਜ ਤੋਂ ਬਾਅਦ ਬਲੀਡਿੰਗ ਐਕਸੈਸ ਰਹਿੰਦੀ ਹੈ ਸਮ ਟਾਈਮ ਜਾਂ ਇਰੈਗੂਲਰ ਹੋ ਜਾਂਦੀ ਹੈ, ਐਕਸੈਸ ਬਲੀਡਿੰਗ ਦੇ ਵਿੱਚ ਸਰ ਇਹ ਚੰਦਾ ਟੈਬਲੇਟ ਅਸੀਂ ਉਹਨਾਂ ਨੂੰ ਦੇ ਦਿੰਨੇ ਆ। ਉਹਨਾਂ ਨੇ 15 ਦਿਨ ਹੀ ਇਹ ਟੈਬਲੇਟ ਲੈਣੀ ਹੈ, ਇੱਕ ਟੈਬਲੇਟ ਸਵੇਰੇ, ਇੱਕ ਸ਼ਾਮ। ਕਿਸੇ ਵੀ ਤਰ੍ਹਾਂ ਦੀ ਐਕਸੈਸ ਬਲੀਡਿੰਗ ਉਹਨਾਂ ਦੀ ਚੰਦਾ ਟੈਬਲੇਟ ਦੇ ਨਾਲ ਕਵਰ ਹੋ ਜਾਏਗੀ। ਹੁਣ ਅਸੀਂ ਵਿੱਚ ਦੀ ਡਿਸਕਸ ਕੀਤਾ ਸੀ ਲਕੋਰੀਆ ਵਾਲੀ ਪ੍ਰੋਬਲਮ ਵੀ ਮੈਂ ਇਹਨਾਂ ਦੇ ਨਾਲ ਗੱਲ ਕਰ ਰਹੀ ਸੀ, ਹੈ ਨਾ? ਲਕੋਰੀਆ ਵਾਸਤੇ ਅਗਰ ਉਹਨਾਂ ਨੇ ਮੈਡੀਸਨ ਲੈਣੀ ਹੈ ਤਾਂ ਸਰ ਇਹ ਲੀਕੋ ਪੈਕ ਹੈ, ਪਾਊਡਰ ਹੈ, ਨਾਲ ਕੈਪਸੂਲ ਆਣਗੇ ਤੇ ਨਾਲ ਟੈਬਲੇਟ ਹੈ, ਨਾਲ ਹੀ ਸਰ ਸਿਰਪ ਤਿਆਰ ਕੀਤਾ ਹੋਇਆ। ਇਹ ਸਿਰਪ ਇਹ ਸਰ ਉਹਨਾਂ ਨੂੰ ਮਹੀਨਾ, I don't think so ਕਿ ਮਹੀਨਾ ਤੋਂ ਬਾਅਦ ਉਹਨਾਂ ਨੂੰ ਲੈਣੀ ਪਏਗੀ। ਇਹ ਉਹਨਾਂ ਦੀ ਲਿਕੋਰੀਆ ਰਿਲੇਟਡ ਜਾਂ ਕੋਈ ਵੀ ਇਨਫੈਕਸ਼ਨ ਹੈਗੀ, ਉਹਦੇ ਰਿਲੇਟਡ ਕੋਈ ਪ੍ਰੋਬਲਮ ਹੈ ਤਾਂ ਆਹ ਲੀਕੋ ਨੇ ਉਹਨਾਂ ਨੂੰ ਕਵਰ ਕਰ ਦੇਣਾ।
ਜੀ ਜੀ
ਤੇ ਵਿੱਚ ਦੀ ਅਸੀਂ ਹੁਣੇ ਗੱਲ ਕੀਤੀ ਸੀ ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ PCOD ਦੀ ਪ੍ਰੋਬਲਮ ਹੋ ਜਾਂਦੀ ਹੈ, ਹਨਾ, ਤੇ ਉਹਦੇ ਲਈ ਵੈਸੇ ਤਾਂ ਕਚਨਾਰ ਦਾ ਪੌਦਾ ਲੈ ਆਉਣ ਸਰ, ਕਚਨਾਰ ਬਹੁਤ ਕਾਰਗਰ ਹੈਗੀ ਹੈ, ਕਚਨਾਰ ਯੂਜ਼ ਕਰਨ। ਫਿਰ ਵੀ ਕਚਨਾਰ ਤੇ ਹੋਰ ਜੜੀ ਬੂਟੀਆਂ ਮਿਲਾ ਕੇ ਅਸੀਂ ਇਹ ਕੰਚਨ ਟੈਬਲੇਟ ਤਿਆਰ ਕੀਤੀ ਹੈ ਸਰ। ਇਹ ਟੈਬਲੇਟ ਦੇ ਨਾਲ ਅਸੀਂ ਪਾਊਡਰ ਫਾਰਮ ਵੀ ਬਣਾਈ ਹੈ, ਜੋ ਅਸੀਂ ਹੁਣੇ ਕਚਨਾਰ ਦੱਸ ਰਹੇ ਹੈਗੇ ਆ, ਉਹਦੇ ਨਾਲ ਇਹ ਪਾਊਡਰ ਵੀ ਤਿਆਰ ਕੀਤਾ ਹੈ। ਇਹ ਇਹਨਾਂ ਦਾ ਕੰਬੀਨੇਸ਼ਨ ਲੈ ਸਕਦੇ ਆ। ਫਿਰ ਵੀ ਐਟ ਲਾਸਟ ਮੇਰਾ ਇੱਕ ਸੁਨੇਹਾ ਆ, ਫਿਰ ਵੀ ਕਪਲ ਨੂੰ ਲੱਗਦਾ ਹੈ ਕਿ ਅਗੇਨ ਐਂਡ ਅਗੇਨ ਮਿਸਕੈਰੇਜ ਹੋ ਰਿਹਾ ਹੈ, ਕਿਉਂਕਿ ਉਹਨਾਂ ਦਾ AMH ਜਿਹੜਾ ਹੈ ਏਜ ਦੇ ਹਿਸਾਬ ਨਾਲ ਡਾਊਨ ਜਾਏਗਾ ਹੀ ਜਾਏਗਾ, ਤਾਂ ਇੱਥੋਂ ਤੱਕ ਕਿ ਸਰ ਇਹ ਸੁਭਾਗਿਆ ਮੈਡੀਸਨ ਦੇ ਨਾਲ ਉਹ ਆਪਣੇ AMH ਨੂੰ ਵੀ ਕਵਰ ਕਰ ਸਕਦੇ ਹੈ। ਸਿੱਧੀ ਸੁਭਾਗਿਆ ਲੈ ਲੈਣ ਸਰ, ਮੈਨੂੰ ਨਹੀਂ ਲੱਗਦਾਗਾ ਕਿ ਉਹਨਾਂ ਦੇ ਮਿਸਕੈਰੇਜ ਜਿਹੜਾ ਹੈ ਕਿਸੇ ਵੀ ਤਰੀਕੇ, ਭਾਵੇਂ ਉਹਨਾਂ ਦਾ ਇੱਕ ਹੋ ਗਿਆ, ਦੋ ਹੋ ਗਏ, ਮੈਨੂੰ ਨਹੀਂ ਲੱਗਦਾ ਕਿ ਤੀਜਾ ਮਿਸਕੈਰੇਜ ਉਹਨਾਂ ਨੂੰ ਨਹੀਂ ਝੇਲਣਾ ਪਏਗਾ, ਉਹ ਬੇਬੀ ਕਨਸੀਵ ਕਰ ਲੈਣਗੇ।
ਜੀ, ਸੋ ਬਹੁਤ ਬਹੁਤ ਧੰਨਵਾਦ ਮੈਮ, ਤੁਹਾਡੇ ਵੱਲੋਂ ਜੋ ਕੀਮਤੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਗਈ, ਉਹਨਾਂ ਹੋਪ ਕਰਦੇ ਹਾਂ ਕਿ ਉਹਨਾਂ ਨੂੰ ਕਾਫੀ ਜ਼ਿਆਦਾ ਮਦਦਗਾਰ ਸਾਬਤ ਹੋਵੇਗੀ।
ਸਰ, ਮੈਂ ਤੁਹਾਨੂੰ ਤੁਹਾਡੇ ਸਾਹਮਣੇ ਹੋਮ ਰੈਮੇਡੀ ਸੀ ਐਕਸੈਸ ਚ ਦੱਸ ਦਿੱਤੀ ਹੈ, ਜਿੰਨੀਆਂ ਡਿਜ਼ੀਜ਼ ਡਿਸਕਸ ਕੀਤੀਆਂ ਸਾਰੀਆਂ ਦਾ ਹੋਮ ਰੈਮੇਡੀਜ਼ ਵੀ ਡਿਸਕਸ ਕੀਤੀਆਂ। ਫਿਰ ਵੀ ਉਹ ਮੈਨੂੰ ਦਿੱਤੇ ਨੰਬਰਾਂ ਤੇ ਕਾਲ ਕਰ ਸਕਦੇ ਹੈਗੇ ਆ, ਤਾਂ ਫਸਟ ਮੇਰੀ ਪ੍ਰਾਇੋਰਟੀ ਰਹੇਗੀ ਹੋਮ ਰੈਮੇਡੀਜ਼, then ਉਹ ਮੈਡੀਸਨ ਵੀ ਆਪਣੇ ਤੋਂ ਮੰਗਵਾ ਸਕਦੇ।
ਸੋ ਲਗਾਤਾਰ ਜਿਹੜੇ ਕਿ ਮੈਮ ਹੈਗੇ ਨੇ ਹਰਮੀਤ ਕੌਰ, ਇਹਨਾਂ ਦੇ ਨੰਬਰ ਜਿਹੜੇ ਕਿ ਲਗਾਤਾਰ ਤੁਹਾਡੀ ਸਕਰੀਨ ਦੇ ਉੱਪਰ ਫਲੈਸ਼ ਹੋ ਰਹੇ ਨੇ। ਸੋ ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਪ੍ਰੇਮ ਆਯੁਰਵੇਦਾ ਮੋਹਾਲੀ ਦੇ ਵਿੱਚ। ਇਹਨਾਂ ਦਾ ਜਿਹੜਾ ਕਿ ਮੇਨ ਆਪਣਾ ਦਫ਼ਤਰ ਹੈਗਾ, ਜਿੱਥੇ ਕਿ ਇਹਨਾਂ ਦੇ ਵੱਲੋਂ ਖੁਦ ਆਪਣੇ ਜਿਹੜੇ ਕਿ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਵੇਖਿਆ ਜਾਂਦਾ ਹੈ, ਉਹਨਾਂ ਦੀ ਜਿਹੜੀ ਹੈ ਜੋ ਵੀ ਤਕਲੀਫ ਹੈ ਉਹਨਾਂ ਦਾ ਆਪਣੇ ਜਿਹੜੇ ਕਿ ਪੁਸ਼ਤੈਨੀ ਕੀਤਾ ਹੈ ਆਯੁਰਵੇਦਾ, ਉਸ ਦੇ ਨਾਲ ਇਲਾਜ ਕੀਤਾ ਜਾਂਦਾ। ਹੁਣ ਤੱਕ ਜਿਹੜੇ ਕਿ ਬਹੁਤ ਸਾਰੇ ਅਜਿਹੇ ਬੇਔਲਾਦ ਜੋੜੇ ਸੀਗੇ ਜੋ ਕਿ ਇਹਨਾਂ ਦੇ ਕੋਲੋਂ ਟ੍ਰੀਟਮੈਂਟ ਕਰਵਾ ਕੇ ਆਪਣੀ ਜਿਹੜੀ ਕੀ ਹੈ ਘਰ ਦੇ ਵਿੱਚ ਸੰਤਾਨ ਦੀ ਪ੍ਰਾਪਤੀ ਕਰ ਚੁੱਕੇ ਨੇ। ਸੋ ਇੱਕ ਵਾਰ ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।